ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੋ ਇੱਕ ਪੰਥਕ ਪਾਰਟੀ ਕਹਾਉਂਦੀ ਆ ਜਾਂ ਉਹਦਾ ਏਜੰਡਾ ਇਹ ਹੈ ਕਿ ਉਸ ਦੇ ਵਿੱਚ ਤੁਹਾਨੂੰ ਸਰਵਾਈਵ ਕਰਨ ਵਾਸਤੇ ਜਾਂ ਉਸ ਦਾ ਚਿਹਰਾ ਬਣਨ ਵਾਸਤੇ ਤੁਹਾਨੂੰ ਦਸਤਾਰ ਦੇ ਵਿੱਚ ਆਉਣਾ ਪਿਆ, ਤੁਹਾਨੂੰ ਲੱਗਿਆ ਕਿ ਮੈਨੂੰ ਸਿੱਖੀ ਸਰੂਪ ਦੇ ਵਿੱਚ ਆਉਣਾ ਪੈਣਾ, ਮਤਲਬ ਇਹ ਮਜਬੂਰੀ ਸੀ?
ਹਾਂਜੀ। ਹੂੰ ਨਾ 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 ਨਾ, ਕੋਈ ਮਜਬੂਰੀ ਨਹੀਂ ਸੀ। ਇਹ ਤੇ ਮੇਰਾ ਮਨ ਕੀਤਾ ਕਿ ਸਾਡਾ ਐਡਾ ਸੀਨੀਅਰ ਜਰਨੈਲ ਹੈਗਾ ਕਿ ਜਿਹਦੀ ਤੂਤੀ ਬੋਲਦੀ ਹੈ ਪੂਰੇ ਦੇਸ਼ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜੇਕਰ ਕੋਈ ਖਾਲਸਾ ਰਾਜ ਦਾ ਹਮਾਇਤੀ ਹੈਗਾ ਤੇ ਮੈਂ ਉਹਨਾਂ ਨੂੰ ਮੰਨਦਾ ਹਾਂ। ਜੇਕਰ ਉਹਨਾਂ ਨੇ ਮੈਨੂੰ ਐਲਾਨਿਆ ਤੇ ਮੇਰਾ ਵੀ ਕੁਝ ਫਰਜ਼ ਬਣਦਾ ਸੀ। ਉਹ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਪੇਜ ਤੇ ਮੇਰੀ ਫੋਟੋ ਪਈ, ਮੇਰੀ ਇੱਦਾਂ ਹੀ ਮਤਲਬ ਕਿ ਬਿਨਾਂ ਦਸਤਾਰ ਤੋਂ ਹੀ ਮੇਰੀ ਤਸਵੀਰ ਉਹਨਾਂ ਨੇ ਪਾਈ ਹੈ।
ਕਿ ਜਿਹੜੀ ਤਸਵੀਰ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਸੋਸ਼ਲ ਮੀਡੀਆ ਤੇ ਉਹਦੇ ਥੱਲੇ ਬਹੁਤ ਸਾਰੇ ਕਮੈਂਟਸ ਵੀ ਕੁਝ ਇਸੇ ਤਰੀਕੇ ਦੇ ਸੀ, ਕਹਿ ਰਹੇ ਸੀ ਕਿ ਆਹ ਦੇਖੋ ਪੰਥਕ ਪਾਰਟੀ ਦਾ ਨੁਮਾਇੰਦਾ, ਇਹ ਇਹਨਾਂ ਨੇ ਤਾਂ ਕੇਸ ਵੀ ਨਹੀਂ ਰੱਖੇ, ਇਹਨਾਂ ਦੇ ਦਸਤਾਰ ਵੀ ਹੈ।
ਹਾਂਜੀ, ਨੈਰੇਟਿਵਸ। ਹਾਂਜੀ, ਹਾਂ, ਮੈਂ ਉਹੀ ਸ਼ਖਸ ਹਾਂ ਜਦੋਂ ਬਰਗਾੜੀ ਬੇਅਦਬੀ ਹੋਈ ਸੀ ਨਾ ਤੇ ਮੈਂ ਉੱਥੇ ਗ੍ਰਿਫਤਾਰੀ ਦਿੱਤੀ ਸੀ, ਉਦੋਂ ਵੀ ਮੈਂ ਸ਼ਾਇਦ ਪਹਿਲਾਂ ਹੀ ਹਿੰਦੂ ਸੀ। ਮੈਂ ਧੀਰਿੰਦਰ ਸ਼ਾਸਤਰੀ ਦੇ ਖਿਲਾਫ ਆਵਾਜ਼ ਚੁੱਕੀ ਹੈ ਜਦੋਂ ਜਦੋਂ ਉਹਨੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਹੈ।
ਤੁਹਾਨੂੰ ਸਪੇਸ ਰਹਿੰਦਾ ਐਜ਼ ਅ ਹਿੰਦੂ ਜਾਂ ਨਾਨ ਸਿੱਖ ਦੀ ਗੱਲ ਚੁੱਕਣ ਦਾ, ਇਸ ਪਾਰਟੀ ਦੇ ਵਿੱਚ ਸਪੇਸ ਹੁੰਦੀ ਹੈ, ਜਗ੍ਹਾ?
ਕਿ ਜਦੋਂ ਸਾਡੀ ਪੀਏਸੀ ਦੀ ਮੀਟਿੰਗ ਹੁੰਦੀ ਹੈ, ਜਦੋਂ ਆਪਣਾ ਮੂਲ ਮੰਤਰ ਦਾ ਜਾਪ ਕਰਦੇ ਆ ਨਾ, ਪ੍ਰਧਾਨ ਸਾਹਿਬ ਆਗਿਆ ਦਿੰਦੇ ਕਿ ਹਾਂਜੀ ਗੋਪੀ ਸਾਹਿਬ, ਤੁਸੀਂ ਆਪਣਾ ਓਮ ਨਮः ਸ਼ਿਵਾਏ ਦਾ ਜਾਂ ਆਪਣੇ ਈਸ਼ਟ ਦਾ ਤੁਸੀਂ ਜਾਪ ਕਰ ਲਓ ਤਾਂ ਕਿ ਤੁਹਾਨੂੰ ਇਹ ਨਾ ਲੱਗੇ, ਤੇ ਮੇਰੇ ਨਾਲ ਉਹ ਸਾਰੇ ਵੀ ਜਾਪ ਕਰਦੇ।
ਰਵਨੀਤ ਬਿੱਟੂ ਹੋਣੀ ਮਾਨ ਸਾਹਿਬ ਦੇ ਪੈਰੀ ਹੱਥ ਲਾਉਂਦੇ ਆ, ਜੱਫੀ ਪੈਂਦੀ ਹੈ। ਇੱਥੇ ਲੋਕ ਥੋੜਾ ਕਨਫਿਊਜ਼ ਹੋ ਜਾਂਦੇ ਆ ਕਿ ਇੱਕ ਪਾਰਟੀ ਜਿਹੜੀ ਕਹਿੰਦੀ ਹੈ ਖਾਲਸਾ ਰਾਜ, ਖਾਲਿਸਤਾਨ, ਸਿੱਖਾਂ ਦੀ ਖੁਦ ਮੁਖਤਿਆਰੀ, ਇੱਕ ਪਾਰਟੀ ਜਿਹੜੀ ਕਹਿੰਦੀ ਹੈ ਹਿੰਦੂ ਰਾਸ਼ਟਰ, ਹਿੰਦੂਤਵ। ਸਾਡੇ ਵਾਸਤੇ ਲੋਕ ਵਿਖਾਵਾ ਕਰਦੇ ਆ ਜਦੋਂ ਇੱਕ ਦੂਜੇ ਨੂੰ ਤਾਉਂਤਾਂ ਮਾਰਦੇ, ਸਹਿਮਤਾਂ ਮਾਰਦੇ ਆ, ਤੇ ਅੰਦਰੋਂ ਇਹ ਸਾਰੇ ਇੱਕੋ ਹੀ।
ਪਰ ਅਕਸਰ ਤੇ ਅਸੀਂ ਇਹੀ ਦੇਖਿਆ ਹੈਗਾ ਕਿ ਜਰਨੈਲ ਸਾਡੇ ਨੂੰ ਤੇ ਪੈਰੀ ਹੱਥ ਲਾਇਆ, ਤੇ ਫਿਰ ਸਾਡੇ ਕੋਲੇ ਕੋਈ ਦੁਸ਼ਮਣ ਵੀ ਜਦੋਂ ਸਾਨੂੰ ਚੱਲ ਕੇ ਆਵੇ, ਜਦੋਂ ਜਦੋਂ ਕੋਈ ਰਿਗਾਰਡ ਕਰਦਾ ਸਾਡਾ, ਤੇ ਸਾਡਾ ਇਹ ਫਰਜ਼ ਨਹੀਂ ਬਣਦਾ ਕਿ ਅਸੀਂ ਉਹਦੀ ਧੌਣ ਲਾਹ ਦਈਏ।
ਜੀ।
ਅਸੀਂ ਤੇ ਉਹਨੂੰ ਗਲੇ ਮਿਲਾਂਗੇ, ਤੇ ਉਹਨਾਂ ਨੇ ਰਿਗਾਰਡ ਕੀਤਾ ਤਾਂ ਉਹਦਾ ਅਸੀਂ ਰਿਗਾਰਡ ਨਾਲ ਜਵਾਬ ਦੇ ਦਿੱਤਾ।
ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਕੀ ਪਾਰਟੀ ਲਾਈਨ ਹੈ? ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਪ੍ਰਵਾਸੀਆਂ ਦੇ ਆਧਾਰ ਕਾਰਡ, ਵੋਟ ਕਾਰਡ ਇੱਥੋਂ ਦੇ ਨਹੀਂ ਬਣਨੇ ਚਾਹੀਦੇ, ਕੰਮ ਕਰਨ ਤੇ ਇੱਥੋਂ ਚਲੇ ਜਾਣ।
ਹੁਣ ਤੁਸੀਂ ਦੇਖੋ ਪੰਜਾਬ ਦੇ ਵਿੱਚ ਤੇ ਵਿਪਤਾ ਆਈ ਹੈ, ਇਹ ਪਿੱਛੇ ਜੰਗ ਦਾ ਮਾਹੌਲ ਜਦੋਂ ਸਿਰਜਿਆ ਗਿਆ, ਸਭ ਤੋਂ ਪਹਿਲਾਂ ਕੌਣ ਭੱਜਿਆ?
ਜੀ।
ਪ੍ਰਵਾਸੀ ਭੱਜ ਕੇ ਪੰਜਾਬ ਖਾਲੀ ਹੋ ਗਿਆ। ਹੁਣ ਜਦੋਂ ਉਹ ਉੱਥੋਂ ਭੱਜ ਕੇ ਰਹੇ ਤੇ ਪੰਜਾਬ ਦੇ ਲੋਕ ਹੀ ਆ ਨਾ, ਉਹਨਾਂ ਨੇ ਤੇ ਆਧਾਰ ਕਾਰਡ ਬਣਾਏ, ਵੋਟਰ ਕਾਰਡ ਬਣਾਏ, ਉਹਨਾਂ ਦੀ ਵੋਟਾਂ ਉੱਧਰ ਵੀ ਬਣੀਆਂ ਹੋਈਆਂ, ਉਹਨਾਂ ਦੀਆਂ ਵੋਟਾਂ ਇੱਧਰ ਵੀ ਬਣੀਆਂ।
ਪੰਥਕ ਧਿਰਾਂ ਇਸ ਵਾਰ ਜ਼ਿਆਦਾ ਹੋ ਗਈਆਂ, ਕਹਿੰਦੇ ਕੰਪੀਟੀਸ਼ਨ ਬਹੁਤ ਹੈ। ਇੱਕ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਹੋਣੀ, ਉਹ ਬਹੁਤ ਸਾਰੇ ਉਹਨਾਂ ਦਾ ਧੜਾ ਵੀ ਐਕਟਿਵ ਹੈ,
ਅੰਮ੍ਰਿਤਪਾਲ ਸਿੰਘ ਹੋਣੀ ਸਾਡੀ ਵਿਚਾਰਧਾਰਾ ਨਾਲ ਸਹਿਮਤ ਹੈਗੇ,
ਪਰ ਪਾਰਟੀ 'ਚ ਸ਼ਾਮਲ ਨਹੀਂ ਸੀ ਹੋਏ ਜਦੋਂ ਮਾਨ ਸਾਹਿਬ ਗਏ ਸੀ।
ਹਾਂ, ਹੁਣ ਹਾਂ
ਉਹਨਾਂ ਦਾ ਬਿਆਨ ਵੀ ਆਇਆ ਸੀ, ਕਹਿੰਦੇ ਘੋੜੇ ਨੂੰ ਖੂਹ ਤੱਕ ਤਾਂ ਲਿਜਾ ਸਕਦੇ ਆ, ਪਾਣੀ ਪੀਣਾ ਤਾਂ ਉਹਦੀ ਮਰਜ਼ੀ।
ਹੁਣ ਤੁਸੀਂ ਜਦ ਤੱਕ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਨਹੀਂ ਆ ਜਾਂਦੇ, ਉਹਨਾਂ ਦੀ ਪਾਰਟੀ ਚੋਂ ਦਿੱਤੇ ਕਿਸੇ ਵੀ ਬਿਆਨ ਨੂੰ ਮਹੱਤਵਪੂਰਨ ਨਹੀਂ ਸਮਝਾਂਗੇ।
ਤੇ ਮਾਤਾ ਪਿਤਾ ਦੀ ਸਟੇਟਮੈਂਟ ਤਾਂ ਉਹ ਕਹਿੰਦੇ ਆ ਕਿ ਸਾਨੂੰ ਉਹਨਾਂ ਦੇ ਥਰੂ ਸਟੇਟਮੈਂਟ ਆਉਂਦੀ ਹੈ।
ਹਾਂ, ਉਹ
ਉਹ ਕਹਿੰਦੇ ਆ ਕਿ ਅਸੀਂ ਹੁਣ ਖਾਲਿਸਤਾਨ ਦੇ ਰਾਹ ਤੇ ਨਹੀਂ, ਖਾਲਿਸਤਾਨ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ।
ਹੁਣ ਤੁਸੀਂ ਦੱਸੋ ਉਹਨਾਂ ਤੇ ਐਨਐਸਏ ਕਿਉਂ ਲੱਗੀ? ਨਸ਼ੇ ਛਡਾਣ ਕਰਕੇ ਤੇ ਐਨਐਸਏ ਲੱਗੀ ਨਹੀਂ, ਐਨਐਸਏ ਤੇ ਲੱਗੀ ਉਹਨਾਂ ਦੇ ਉਹ ਜਿਹੜੀ ਪਾਰਟੀ ਦੀ ਆਈਡੀਓਲੋਜੀ ਨਾਲ ਚੱਲਦੇ।
ਜੀ।
ਪਰ ਜੇ ਖਾਲਿਸਤਾਨ ਕਰਕੇ ਜਾਂ ਇਹ ਆਈਡੀਓਲੋਜੀ ਕਰਕੇ ਐਨਐਸਏ ਲੱਗਣੀ ਸੀ, ਫਿਰ ਤਾਂ ਮਾਨ ਸਾਹਿਬ ਤੇ ਵੀ ਲੱਗ ਜਾਂਦੀ, ਤੁਹਾਡੇ ਤੇ ਵੀ ਲੱਗ ਜਾਂਦੀ।
ਅਸੀਂ ਤੇ ਹਰ ਇੱਕ ਵਰਕਰ ਦੇ ਹੀ ਪਿੱਠ ਤੇ ਖੜੇ ਹਾਂ। ਹੋ ਸਕਦਾ ਕਿ ਕਿਸੇ ਨੂੰ ਕੋਈ ਅਖਿਆਈ ਆਈ ਹੋਵੇ, ਉਹਦੇ ਪਿਛਲੇ ਰੀਜ਼ਨ ਕੀ ਹੈਗੇ ਆ, ਉਹਦੀ ਬੈਕਫੁੱਟ ਤੇ ਕੀ ਚੱਲਦਾ ਪਿਆ, ਉਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ। ਪਰ
ਸਤਿ ਸ਼੍ਰੀ ਅਕਾਲ, Punjab Uncut ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਇੱਕ ਸੈਮੀਫਾਈਨਲ ਕੱਲ ਹੋਇਆ ਜਿਸ ਦੇ ਵਿੱਚ ਪੰਜਾਬ ਨੇ ਬਾਜ਼ੀ ਮਾਰੀ ਤੇ ਇੱਕ ਸੈਮੀਫਾਈਨਲ ਕੁਝ ਦਿਨਾਂ 'ਚ ਹੋਏਗਾ। ਜਿਹੜੇ ਸੈਮੀਫਾਈਨਲ ਦੀ ਮੈਂ ਗੱਲ ਕਰ ਰਿਹਾ, ਸਤਾਈ ਤੋਂ ਪਹਿਲਾਂ ਕੱਲ ਜਿਹੜਾ ਕੀ ਹੈ ਆਗਾਜ਼ ਹੋਇਆ ਚੋਣਾਂ ਦਾ। ਹੁਣ ਉੱਨੀ ਤਰੀਕ ਨੂੰ ਚੋਣਾਂ ਹੋਣੀਆਂ ਨੇ ਲੁਧਿਆਣਾ ਪੱਛਮੀ ਦੇ ਵਿੱਚ, ਤੇ ਜਿੱਥੇ ਇਹ ਕਿਹਾ ਜਾ ਰਿਹਾ ਕਿ ਇਸ ਨੂੰ ਸਿਆਸਤ ਦਾ ਸੈਮੀਫਾਈਨਲ ਹੀ ਮੰਨ ਲਓ ਕਿ ਸਤਾਈ ਦੇ ਵਿੱਚ ਗਾਹਾਂ ਕੀ ਹੋਣਾ। ਮੇਰੇ ਨਾਲ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨਵਨੀਤ ਕੁਮਾਰ ਗੋਪੀ ਜੀ, ਸਵਾਗਤ ਕਰ ਲੈਂਦੇ ਹਾਂ ਤੇ ਫਿਰ ਸਾਰੇ ਮਸਲਿਆਂ ਉੱਤੇ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸਵਾਗਤ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਬਾਈ, ਜਿਵੇਂ ਮੈਂ ਕਿਹਾ ਕਿ ਸੈਮੀਫਾਈਨਲ ਇੱਕ ਕੱਲ ਤਾਂ ਪੰਜਾਬ ਨੇ ਫਤਿਹ ਕਰ ਲਿਆ ਆਈਪੀਐਲ ਵਾਲਾ, ਇੱਕ ਹੁਣ ਸੈਮੀਫਾਈਨਲ ਇਹ ਸਿਆਸੀ ਸੈਮੀਫਾਈਨਲ ਆ, ਕਿਉਂਕਿ ਸਮਾਂ ਬਹੁਤ ਥੋੜਾ ਪਿੱਛੇ ਡੇਢ ਕੁ ਸਾਲ ਆ, ਤੇ ਜਿੱਧਰ ਨੂੰ ਰੁਝਾਨ ਹੋਇਆ ਇਹ ਮੰਨਿਆ ਜਾਂਦਾ ਰਿਹਾ ਪਹਿਲਾਂ, ਕਹਿੰਦੇ ਆ ਕਿ ਇਦਾਂ ਨਤੀਜੇ ਲੋਕ ਦੱਸ ਦਿੰਦੇ ਆ ਕਿ ਅਸੀਂ ਕਿੱਧਰ ਨੂੰ ਪਲਟ ਰਹੇ ਹਾਂ।
ਬਿਲਕੁਲ ਜੀ। ਹੂੰ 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 ਹੂੰ
ਕਿਵੇਂ ਦੇਖਦੇ ਹੋ ਮਾਹੌਲ, ਅੱਜ ਤੁਸੀਂ ਨਾਮਜ਼ਦਗੀ ਭਰ ਕੇ ਆਏ ਹੋ?
ਇਸ ਵਾਰ ਵੀ ਪੰਜਾਬ ਦੇ ਵਾਰਸੀ ਸੈਮੀਫਾਈਨਲ ਦੇ ਵਿੱਚ ਜਿੱਤ ਪ੍ਰਾਪਤ ਕਰਨਗੇ, ਤਾਂ ਕਿ ਅਗਲੇ ਆਉਣ ਵਾਲੇ ਫਾਈਨਲ ਦੇ ਵਿੱਚ ਪੰਜਾਬ ਦੀ ਖੇਤਰੀ ਪਾਰਟੀ ਆਪਣਾ ਸੂਬੇ ਦੇ ਲੋਕਾਂ ਨੂੰ ਉਹਨਾਂ ਦਾ ਹੱਕ ਦਿਵਾ ਸਕੇ।
ਜੀ ਜੀ।
ਕਿਉਂਕਿ
ਤੇ ਕੰਪੀਟੀਸ਼ਨ ਕਿੱਥੇ ਦੇਖਦੇ ਹੋ? ਆਸ਼ੂ ਵੀ ਵਾਪਸ ਆਏ ਹੈ, ਉਹ ਕਹਿੰਦੇ ਆ ਕਿ ਸਾਡਾ ਹੁਣ ਗੜ੍ਹ ਵੀ ਬਣ ਗਿਆ, ਰਾਜਾ ਵੜਿੰਗ ਵੀ ਇੱਥੇ ਨੇ, ਪਾਰਟੀ ਪ੍ਰਧਾਨ ਨੇ, ਐਮਪੀ ਨੇ, ਤਾਂ ਲੱਗਦਾ ਕਾਂਗਰਸ ਰੇਸ ਦੇ ਵਿੱਚ ਹੈ?
ਹੂੰ ਹੂੰ ਨਹੀਂ, ਕਾਂਗਰਸ ਆਪਣਾ ਜਗ੍ਹਾ ਛੱਡ ਚੁੱਕੀ ਹੈ। ਕਾਂਗਰਸ ਦੇ ਪੈਰ ਇੱਥੇ ਲੱਗ ਨਹੀਂ ਸਕਦੇ ਕਿ ਕਿਉਂਕਿ ਕਾਂਗਰਸ ਉੱਪਰੋਂ ਤੇ ਇਕੱਠੀ ਨਜ਼ਰ ਆ ਰਹੀ ਹੈ, ਪਰ ਅੰਦਰੋਂ ਕਾਫੀ ਵਿਵਾਦ ਹੈਗਾ ਉਹਨਾਂ ਦੇ, ਤੇ ਹੱਲੇ ਜਦ ਤੱਕ ਉਹਨਾਂ ਦਾ ਵਿਵਾਦ ਨਹੀਂ ਸੁਲਝਦਾ, ਨਾਲੇ ਜਿਹੜੀ ਸਿਆਸਤ ਹੈਗੀ ਇਹਦੇ ਵਿੱਚ ਕੁਝ ਨਹੀਂ ਪਤਾ ਲੱਗਦਾ ਕਿ ਕੌਣ ਦੋਸਤ ਆ, ਕੌਣ ਦੁਸ਼ਮਣ ਹੈਗਾ। ਤੇ ਪਹਿਲਾਂ ਤੱਕ ਤੇ ਇੱਕ ਦੂਜੇ ਦੀ ਰੈਲੀਆਂ ਦੇ ਵਿੱਚ ਜਦੋਂ ਕੋਈ ਇਕੱਠੇ ਨਾ ਹੋ ਪਾਉਂਦਾ, ਉਹਨਾਂ ਦਾ ਸੰਕੇਤ ਜਿਹੜਾ ਹੈਗਾ ਸੀ ਉਹ ਅੱਜ ਸਿਆਸੀ ਮੰਚ ਤੇ ਉਹਨਾਂ ਨੂੰ ਪਾਰਟੀ ਦੀ ਫੋਟੋ ਨਾ ਨਜ਼ਰ ਆਵੇ ਤੇ ਉਸ ਕਰਕੇ ਉਹ ਇਕੱਠੇ ਹੋ ਰਹੇ ਆ। ਪਰ ਅਸਲ ਦੇ ਵਿੱਚ ਸਥਿਤੀ ਬਹੁਤ ਖਰਾਬ ਹੈਗੀ ਹੈ ਤੇ ਆਮ ਆਦਮੀ ਪਾਰਟੀ ਦੀ ਵੀ ਜ਼ਮੀਨ ਜਿਹੜੀ ਉਹ ਖਿਸਕ ਚੁੱਕੀ ਹੋਈ ਹੈ, ਕਿਉਂਕਿ ਲੋਕ ਉਹਨਾਂ ਨੂੰ ਨਕਾਰ ਚੁੱਕੇ ਆ। ਆਵਾਮ ਨੇ ਜਿਹੜਾ ਉਹਨਾਂ ਨੂੰ ਫਤਵਾ ਦਿੱਤਾ ਸੀ, ਉਹਨਾਂ ਨੇ ਆਵਾਮ ਨੂੰ ਕਿਹਾ ਸੀ, ਆਵਾਮ ਨੂੰ ਕਿਸ ਤਰ੍ਹਾਂ ਉਹਨਾਂ ਨੇ ਸਮਝਾਇਆ ਸੀ, ਉਹ ਕਹਿੰਦੇ ਸੀ ਕਿ ਅਸੀਂ ਸੂਬੇ ਦਾ ਰੈਵਨਿਊ ਪਲੱਸ ਕਰਾਂਗੇ, ਅਸੀਂ ਪੰਜ ਰੁਪਏ ਫੁੱਟ ਰੇਤਾ ਦੇਵਾਂਗੇ, ਅਸੀਂ ਵੀਆਈਪੀ ਕਲਚਰ ਖਤਮ ਕਰਾਂਗੇ।
ਜੀ, ਹੂੰ
ਪਰ ਤੁਸੀਂ ਮੈਨੂੰ ਦੱਸੋ, ਇਹਨਾਂ ਦੀ ਕੋਈ ਵੀ ਗੱਲ ਜਿਹੜੀ ਹੈਗੀ ਉਹ ਸਾਰਥਕ ਹੁੰਦੀ ਨਜ਼ਰ ਨਹੀਂ ਆਈ। ਵੀ ਵੀ ਵੀਆਈਪੀ ਕਲਚਰ ਖਤਮ ਕਰਕੇ ਇਹਨਾਂ ਨੇ ਵੀਵੀਆਈਪੀ ਕਲਚਰ ਸ਼ੁਰੂ ਕਰ ਲਿਆ।
ਪੰਜਾਬ ਦੇ ਵਿੱਚ ਦਿੱਲੀ ਦੇ ਲੋਕਾਂ ਦੀ ਐਂਟਰੀ। ਅੱਗੇ ਹੁੰਦਾ ਸੀ ਕਿ ਖੇਤਰੀ ਪਾਰਟੀਆਂ ਜਾਂ ਰੀਜਨਲ ਪਾਰਟੀਆਂ ਦੇ ਨਾਲ ਨਾਲ ਚਾਹੇ ਕਾਂਗਰਸ ਨੇ ਵੀ ਰਾਜ ਕੀਤਾ, ਕਾਂਗਰਸ ਦੇ ਰਾਜ ਕਰਨ ਦੇ ਨਾਲ ਨਾਲ ਇਹ ਹੁੰਦਾ ਸੀ ਕਿ ਕਾਂਗਰਸ ਇੱਥੋਂ ਲੁੱਟਦੀ ਸੀ ਲੋਕਾਂ ਨੂੰ, ਜਾਂ ਹੋਰ ਖੇਤਰੀ ਪਾਰਟੀਆਂ ਜਿਹੜੀਆਂ ਪਹਿਲਾਂ ਰਾਜ ਕਰ ਚੁੱਕੇ ਲੁੱਟਦੇ ਸੀ ਤੇ ਪੈਸੇ ਕੁਝ ਕੁ ਉੱਥੇ ਦਿੱਲੀ ਤੇ ਆਉਂਦੇ ਸੀ। ਪਰ ਤੁਸੀਂ ਇਹ ਪਹਿਲਾ ਸਿਸਟਮ ਦੇਖ ਰਹੇ ਹੋ ਕਿ ਹੁਣ ਪੈਸੇ ਦੇਣ ਨਹੀਂ ਜਾਣਾ ਪੈਂਦਾ, ਹੁਣ ਤੇ ਦਿੱਲੀ ਵਾਲੇ ਆਪ ਹੀ ਲੈਣ ਬਹਿ ਗਏ ਇੱਥੇ, ਇੱਥੇ ਬਹਿ ਗਏ।
ਹੂੰ ਇੱਥੇ ਆ ਕੇ ਬੈਠੇ।
ਉਹ ਕਹਿੰਦੇ ਕਿ ਤੁਸੀਂ ਪੈਸੇ ਦੇਣ ਨਾ ਆਓ, ਅਸੀਂ ਲੁੱਟਣ ਹੀ ਇੱਥੇ ਆ ਗਏ। ਸੋ ਇਹ ਕਦੀ ਇੱਦਾਂ ਦੇਖਿਆ ਕਿ ਦਿੱਲੀ ਤੋਂ ਨਕਾਰੇ ਲੋਕ, ਉੱਥੋਂ ਦੀ ਆਵਾਮ ਨੇ ਉਹਨਾਂ ਨੂੰ ਨਕਾਰਤਾ ਤੇ ਉੱਥੇ ਆ ਕੇ ਦਿੱਲੀ ਦਾ ਮਾਡਲ ਜਿਹਦੀ ਫੂਕ ਨਿਕਲ ਗਈ ਹੈ, ਉਹ ਮਾਡਲ ਇੱਥੇ ਦਿਖਾ ਕੇ ਵੋਟਾਂ ਮੰਗ ਰਹੇ ਆ। ਤੇ ਮੈਂ ਇੱਥੋਂ ਦੀ ਆਵਾਮ ਨੂੰ ਸਿਆਣਾ ਹੋਣਾ ਚਾਹੀਦਾ ਹੈਗਾ।
ਜੀ, ਪਰ ਆਮ ਆਦਮੀ ਪਾਰਟੀ, ਤੁਸੀਂ ਇੰਨੀਆਂ ਗੱਲਾਂ ਕੀਤੀਆਂ, ਵਿਰੋਧੀ ਕਰਦੇ ਆ ਉਹਨਾਂ ਦੇ, ਪਰ ਉਹ ਕਹਿੰਦੇ ਕਿ ਸਾਡਾ ਤਾਂ ਉਮੀਦਵਾਰ ਹੀ ਬਹੁਤ ਅਸੀਂ ਤਕੜਾ ਦਿੱਤਾ ਇਸ ਵਾਰੀ, ਉਹ ਪਹਿਲਾਂ ਵੀ ਐਮਪੀ ਨੇ ਤੇ ਉਹ ਕਹਿੰਦੇ ਨੇ ਫਾਈਨੈਂਸ਼ੀਅਲੀ ਬਹੁਤ ਸਟਰੋਂਗ ਨੇ, ਲੁਧਿਆਣੇ ਦਾ ਵਿਕਾਸ ਕਰਨਗੇ।
ਹੂੰ ਹੂੰ ਹਾਂ ਹਾਂ, ਬਿਲਕੁਲ ਉਹਨਾਂ ਦਾ ਉਮੀਦਵਾਰ ਤਗੜਾ ਹੈਗਾ। ਜਦੋਂ ਗਰੀਬਾਂ ਦੇ ਹੱਕ ਤੇ ਡਾਕੇ ਮਾਰੇ ਜਾਂਦੇ ਆ ਤੇ ਉਮੀਦਵਾਰ ਤਗੜੇ ਹੀ ਹੁੰਦੇ ਆ।
ਹੂੰ
ਤਗੜੇ ਲੋਕ ਹੀ ਮਾੜਿਆਂ ਦੇ ਹੱਕਾਂ ਤੇ ਡਾਕਾ ਮਾਰਦੇ ਆ। ਜਦੋਂ ਉਹਨਾਂ ਦੇ ਆਦਰਸ਼ ਹੈਗੇ ਸੀ, ਜਿਨ੍ਹਾਂ ਦੇ ਨਾਮ ਤੇ ਚੋਣਾਂ ਲੜਦੇ ਸੀ, ਇਨਕਲਾਬੀਆਂ ਦੇ ਨਾਮ ਤੇ ਉਹ ਚੋਣਾਂ ਲੜਦੇ ਆ ਰਹੇ ਆ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਤੇ ਕਿਸੇ ਨੂੰ ਟਿਕਟ ਦਿੱਤੀ ਨਹੀਂ।
ਹੂੰ
ਟਿਕਟ ਤੇ ਉਹਨਾਂ ਦੇ ਪਰਿਵਾਰ ਚੋਂ ਚਾਹੀਦੀ ਸੀ, ਉਹਨਾਂ ਦੇ ਪਰਿਵਾਰ ਚੋਂ ਟਿਕਟ ਦਿੱਤੀ ਨਹੀਂ ਤੇ ਫਿਰ ਤਗੜੇ ਹੀ ਹੋਏ ਜਿਹੜੇ ਉਹਨਾਂ ਦੇ ਇਨਕਲਾਬੀਆਂ ਦੇ ਹੱਕਾਂ ਤੇ ਡਾਕਾ ਮਾਰ ਕੇ ਬਹਿ ਗਏ, ਫਿਰ ਉਹ ਤਗੜੇ ਹੋਏ।
ਜੀ, ਹੂੰ
ਤੇ ਸਾਡਾ ਵਾਹ ਤਗੜਿਆਂ ਨਾਲ ਹੀ ਪੈਣਾ, ਕਿਉਂਕਿ ਅਸੀਂ ਵੀ ਜਰਨੈਲਾਂ ਦੀ ਪਾਰਟੀ ਦੇ ਵਿੱਚੋਂ ਆ, ਤੇ ਫਿਰ ਅਸੀਂ ਉਹ ਤਗੜਿਆਂ ਦੇ ਨਾਲ ਹੀ ਵਾਹ ਪਾਉਣ ਨੂੰ ਬੈਠੇ ਕਿ ਉਹਨਾਂ ਨੂੰ ਦਿਖਾਈਏ ਕਿ ਜਿਹੜੇ ਤੁਸੀਂ ਲੋਕਾਂ ਦੇ ਆਵਾਮ ਨਾਲ ਜੋ ਤੁਸੀਂ ਲੁੱਟ ਖਸੁੱਟ ਕੀਤੀ ਹੈ, ਜੋ ਤੁਸੀਂ ਝੂਠੇ ਵਾਅਦੇ ਕੀਤੇ ਆ, ਤੁਸੀਂ ਦੱਸੋ ਮੈਨੂੰ ਇੱਕ ਵੀ ਆਮ ਘਰਾਂ ਦਾ ਬੱਚਾ ਕੋਈ ਮੈਂਬਰ ਰਾਜ ਸਭਾ ਭੇਜਿਆ ਹੋਵੇ, ਕੋਈ ਇੱਕ ਵੀ ਤੁਹਾਨੂੰ ਨਜ਼ਰ ਨਹੀਂ ਆਏਗਾ।
ਹੂੰ ਜੀ, ਹੂੰ ਬਾਈ ਜੀ, ਜਿਵੇਂ ਤੁਸੀਂ ਕਿਹਾ ਕਿ ਸਾਡੀ ਵੀ ਜਰਨੈਲਾਂ ਦੀ ਪਾਰਟੀ ਹੈ, ਅੱਜ ਜਦੋਂ ਤੁਸੀਂ ਕਾਗਜ਼ ਭਰਨ ਗਏ ਹੋ ਤਾਂ ਤੁਹਾਡੇ ਜਰਨੈਲ ਤੁਹਾਡੇ ਨਾਲ ਸੀ, ਸਿਮਰਨਜੀਤ ਸਿੰਘ ਮਾਨ ਸਾਹਿਬ, ਤੇ ਉਹ ਰਵਨੀਤ ਬਿੱਟੂ ਹੋਣੀ ਮਾਨ ਸਾਹਿਬ ਦੇ ਪੈਰੀ ਹੱਥ ਲਾਉਂਦੇ ਆ, ਜੱਫੀ ਪੈਂਦੀ ਹੈ, ਤੇ ਹੁਣ ਇੱਥੇ ਲੋਕ ਥੋੜਾ ਕਨਫਿਊਜ਼ ਹੋ ਜਾਂਦੇ ਆ ਕਿ ਇੱਕ ਪਾਰਟੀ ਜਿਹੜੀ ਕਹਿੰਦੀ ਹੈ ਖਾਲਸਾ ਰਾਜ, ਖਾਲਿਸਤਾਨ, ਸਿੱਖਾਂ ਦੀ ਖੁਦ ਮੁਖਤਿਆਰੀ, ਇੱਕ ਪਾਰਟੀ ਜਿਹੜੀ ਕਹਿੰਦੀ ਹੈ ਹਿੰਦੂ ਰਾਸ਼ਟਰ, ਹਿੰਦੂਤਵ, ਤੇ ਜੱਫੀਆਂ ਲੀਡਰਾਂ ਦੀ ਜਦੋਂ ਪੈਂਦੀਆਂ ਉਹ ਕਹਿੰਦੇ ਆ ਫਿਰ ਇਹ ਦੇਖੋ, ਫਿਰ ਇਹ ਸਾਰਾ ਕੁਝ ਸਾਡੇ ਵਾਸਤੇ ਲੋਕ ਵਿਖਾਵਾ ਕਰਦੇ ਆ, ਜਦੋਂ ਇੱਕ ਦੂਜੇ ਨੂੰ ਤਾਹੁੰਤਾਂ ਮਾਰਦੇ, ਸਹਿਮਤਾਂ ਮਾਰਦੇ ਆ, ਤੇ ਅੰਦਰੋਂ ਇਹ ਸਾਰੇ ਇੱਕੋ ਇੱਕ ਹੈ।
ਹਾਂ, ਬਿਲਕੁਲ ਨਾਲ ਸੀ। ਹਾਂਜੀ, ਹਾਂ, ਹੂੰ ਹੂੰ ਦਰਅਸਲ ਇੱਦਾਂ ਹੁੰਦਾ ਕਿ ਜਦੋਂ ਅਸੀਂ ਇੱਕ ਖਿੱਤੇ ਦੇ ਵਿੱਚ ਇਕੱਠੇ ਹੁੰਦੇ ਹਾਂ ਤੇ ਉਦੋਂ ਅਕਸਰ ਸਾਡੀ ਸਾਂਝ ਹੁੰਦੀ ਹੈ ਉਹਨਾਂ ਨਾਲ, ਮਤਲਬ ਕਿ ਇੰਟਰੈਕਸ਼ਨਸ ਕਹਿ ਲਓ ਕਿ ਇੱਕ ਦੂਜੇ ਨੂੰ ਮਿਲਣਗੇ।
ਜੀ, ਹੂੰ
ਹੁਣ ਕੁਝ ਗੁਆਂਢੀਆਂ ਦੀ ਆਪਸ 'ਚ ਲੜਾਈ ਵੀ ਹੁੰਦੀ ਹੋਵੇ, ਪਰ ਜਦੋਂ ਆਪਸ 'ਚ ਇੱਕ ਦੂਜੇ ਨੂੰ ਮਿਲਦੇ ਨਾ ਤੇ ਹਾਏ ਹੈਲੋ ਕਰਕੇ ਜਾਂਦੇ ਹੈਗੇ।
ਜੀ ਜੀ।
ਤੇ ਇੱਦਾਂ ਹੈਗਾ ਸੀ ਕਿ ਪਾਰਲੀਮੈਂਟ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਵੀ ਐਮਪੀ ਸੀ ਤੇ ਰਵਨੀਤ ਸਿੰਘ ਬਿੱਟੂ ਵੀ ਐਮਪੀ ਸੀ।
ਹੂੰ ਜੀ।
ਮੇਰੀ ਕੋਈ ਵਿਚਾਰਧਾਰਾ ਉਹਨਾਂ ਨਾਲ ਕੋਈ ਮੇਲ ਨਹੀਂ ਖਾਂਦੀ ਕੀ, ਤੇ ਉਹ ਉੱਥੇ ਬੈਠੇ ਹੋਏ ਸੀ।
ਤੇ ਦੋਨੋਂ ਜਦੋਂ ਐਮਪੀ ਹੈਗੇ ਆ, ਮੈਂਬਰ ਪਾਰਲੀਮੈਂਟ ਰਹੇ ਸੀ, ਤੇ ਉਦੋਂ ਦੀ ਉਹਨਾਂ ਦੀ ਇੰਟਰੈਕਸ਼ਨ ਸੀ, ਤੇ ਉਹ ਹੋ ਸਕਦਾ ਕਿ ਉਹਨਾਂ ਦੀ ਉਸ ਕਰਕੇ ਉਹਨਾਂ ਦੀ ਇੱਜ਼ਤ ਕਰਦੇ ਹੋਣ, ਉਹਨਾਂ ਨੂੰ ਪੈਰੀ ਹੱਥ ਲਾ ਕੇ ਗਏ ਹੋਣ। ਕਿਉਂਕਿ ਮੈਂ ਇੰਟਰਨਲ ਇਸ ਬਾਰੇ ਮੈਨੂੰ ਕੁਝ ਪਤਾ ਨਹੀਂਗਾ ਕਿ ਉਹਨਾਂ ਨੇ ਉਹਨਾਂ ਦੀ ਕੀ ਰਿਗਾਰਡ ਕੀਤਾ ਹੈਗਾ, ਪਰ ਅਕਸਰ ਤੇ ਅਸੀਂ ਇਹੀ ਦੇਖਿਆ ਹੈਗਾ ਕਿ ਜਰਨੈਲ ਸਾਡੇ ਨੂੰ ਤੇ ਪੈਰੀ ਹੱਥ ਲਾਇਆ ਤੇ ਫਿਰ ਸਾਡੇ ਕੋਲੇ ਕੋਈ ਦੁਸ਼ਮਣ ਵੀ ਜਦੋਂ ਸਾਨੂੰ ਚੱਲ ਕੇ ਆਵੇ, ਜਦੋਂ ਜਦੋਂ ਕੋਈ ਰਿਗਾਰਡ ਕਰਦਾ ਸਾਡਾ, ਤੇ ਸਾਡਾ ਇਹ ਫਰਜ਼ ਨਹੀਂ ਬਣਦਾ ਕਿ ਅਸੀਂ ਉਹਦੀ ਧੌਣ ਲਾਹ ਦਈਏ, ਅਸੀਂ ਤੇ ਉਹਨੂੰ ਗਲੇ ਮਿਲਾਂਗੇ।
ਜੀ, ਹੂੰ
ਤੇ ਉਹਨਾਂ ਨੇ ਰਿਗਾਰਡ ਕੀਤਾ ਤਾਂ ਉਹਦਾ ਅਸੀਂ ਰਿਗਾਰਡ ਨਾਲ ਜਵਾਬ ਦੇ ਦਿੱਤਾ ਹੈਗਾ।
ਜੀ, ਤੁਹਾਡੇ ਨਾਲ ਵੀ ਕਦੇ ਇੰਟਰੈਕਸ਼ਨ ਹੋਈ ਹੈ ਬਿੱਟੂ ਹੋਣਾ ਦੀ? ਅਕਸਰ ਲੁਧਿਆਣੇ ਦੇ ਵਿੱਚ ਐਕਟਿਵ ਹੋ ਤੁਸੀਂ।
ਨਾ, ਮੇਰੀ ਮੇਰੀ ਕੋਈ ਇੰਟਰੈਕਸ਼ਨਸ ਨਹੀਂ ਹੋਈਆਂ ਉਹਨਾਂ ਨਾਲ, ਕਿਉਂਕਿ ਮੇਰੀ ਕੋਈ ਵਿਚਾਰਧਾਰਾ ਵੀ ਕਹਿ ਲਓ ਤੁਸੀਂ ਉਹਨਾਂ ਨਾਲ ਮੇਲ ਨਹੀਂ ਖਾਧੀ, ਤੇ ਨਾ ਹੀ ਕਦੀ ਮੇਰਾ ਉਹਨਾਂ ਨਾਲ ਇੰਟਰੈਕਸ਼ਨਸ ਹੋਈਆਂ, ਕਿਉਂਕਿ ਉਦੋਂ ਕਾਂਗਰਸ ਦੇ ਸੀ, ਨਾਲੇ ਬਿੱਟੂ ਸਾਹਿਬ ਨਜ਼ਰ ਨਹੀਂ ਆਉਂਦੇ ਸੀ ਜਦੋਂ ਐਮਪੀ ਗਏ ਸੀ ਨਾ।
ਹੂੰ
ਮਤਲਬ ਕਿ ਮੈਨੂੰ ਤੇ ਉਹਨਾਂ ਨੇ ਕੀ ਨਜ਼ਰ ਆਉਣਾ, ਲੁਧਿਆਣੇ ਦੀ ਆਵਾਮ ਨੂੰ ਨਹੀਂ ਨਜ਼ਰ ਆਏ, ਤਾਂ ਹੀ ਤੇ ਲੁਧਿਆਣੇ ਦੀ ਆਵਾਮ ਨੇ ਇਹਨਾਂ ਨੂੰ ਨਕਾਰਿਆ ਤੇ ਰਾਜਾ ਵੜਿੰਗ ਨੂੰ ਐਮਪੀ ਬਣਾਇਆ।
ਹੂੰ
ਲੋਕ ਵੋਟਰਾਂ ਕੋਲੇ ਵੀ ਕੁਝ ਚਿਹਰਾ ਹੋਣਾ ਚਾਹੀਦਾ ਸੀ ਉੱਥੇ। ਅੱਜ ਵੋਟਰ ਵੀ ਸਿਆਣਾ ਹੋ ਚੁੱਕਾ, ਵੋਟਰ ਦੇਖਦਾ ਹੈਗਾ ਕਿ ਸਾਡੇ ਵਾਸਤੇ ਕੌਣ ਕਰਦਾ ਪਿਆ, ਕੌਣ ਸਾਡੇ ਲਈ ਖੜਦਾ ਹੈਗਾ, ਕਿਉਂਕਿ ਉਹਨਾਂ ਨੇ ਆਪਣੀ ਮੱਤ ਦਾ ਦਾਨ ਦੇਣਾ। ਇਹ ਮੱਤ ਦਾ ਦਾਨ ਦੇਣ ਨਾਲ ਜਦੋਂ ਕੋਈ ਮੈਂਬਰ ਪਾਰਲੀਮੈਂਟ ਬਣਦਾ ਜਾਂ ਐਮਐਲਏ ਬਣਦਾ, ਸਭ ਤੋਂ ਪਹਿਲਾਂ ਉਹ ਮੰਗਦਾ, ਦਾਨ ਮੰਗਦਾ।
ਹੂੰ ਜੀ
ਜਦੋਂ ਉਹਨੂੰ ਉਹਦੀ ਮੱਤ ਦਾ ਦਾਨ ਮਿਲਦਾ ਤੇ ਫਿਰ ਹੋ ਸਕਦਾ ਉਹਦੀ ਮੱਤ ਹੀ ਖਰਾਬ ਹੋ ਜਾਂਦੀ ਹੋਵੇ, ਜਿਹੜੇ ਬਾਅਦ ਚੋਂ ਨਹੀਂ ਮਿਲਦੇ ਲੋਕਾਂ ਨੂੰ ਜਾਂ ਡਰਾਉਂਦੇ ਆ ਜਾਂ ਜਾਂ ਫੀਲਿੰਗ ਲੈਂਦੇ ਆ।
ਹੂੰ
ਇਹ ਬਹੁਤ ਸਾਰੀਆਂ ਗੱਲਾਂ ਹੁੰਦੀਆਂ।
ਜੀ। ਅੱਜ ਅੱਜ ਤੁਸੀਂ ਦਸਤਾਰ ਸਜਾਈ ਹੈ ਤੇ ਬਹੁਤ ਸੋਹਣੀ ਜੱਚ ਵੀ ਰਹੇ ਹੋ ਤੁਸੀਂ ਤਾਂ, ਪਰ ਮੇਰਾ ਸਵਾਲ ਇਹ ਹੈ ਕਿ ਕੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਜੋ ਇੱਕ ਪੰਥਕ ਪਾਰਟੀ ਕਹਾਉਂਦੀ ਆ ਜਾਂ ਉਹਦਾ ਏਜੰਡਾ ਇਹ ਹੈ ਕਿ ਉਸ ਦੇ ਵਿੱਚ ਤੁਹਾਨੂੰ ਸਰਵਾਈਵ ਕਰਨ ਵਾਸਤੇ ਜਾਂ ਉਸ ਦਾ ਚਿਹਰਾ ਬਣਨ ਵਾਸਤੇ ਤੁਹਾਨੂੰ ਦਸਤਾਰ ਦੇ ਵਿੱਚ ਆਉਣਾ ਪਿਆ, ਤੁਹਾਨੂੰ ਲੱਗਿਆ ਕਿ ਮੈਨੂੰ ਸਿੱਖੀ ਸਰੂਪ ਦੇ ਵਿੱਚ ਆਉਣਾ ਪੈਣਾ, ਮਤਲਬ ਇਹ ਮਜਬੂਰੀ ਸੀ?
ਹਾਂਜੀ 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 ਹੂੰ ਨਾ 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 ਨਾ, ਕੋਈ ਮਜਬੂਰੀ ਨਹੀਂ ਸੀ।
ਹੂੰ
ਪਹਿਲੀ ਗੱਲ ਤੁਸੀਂ ਇਹ ਦੇਖੋ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਦੇ ਪੇਜ ਤੇ ਮੇਰੀ ਫੋਟੋ ਪਈ ਹੈ ਤੇ ਮੇਰੀ ਇੱਦਾਂ ਹੀ ਮਤਲਬ ਕਿ ਬਿਨਾਂ ਦਸਤਾਰ ਤੋਂ ਹੀ ਮੇਰੀ ਤਸਵੀਰ ਉਹਨਾਂ ਨੇ ਪਾਈ ਹੈ ਕਿ ਹਾਂਜੀ ਅਸੀਂ ਇਹਨਾਂ ਦੇ।
ਜੀ, ਜੀ
ਇਹ ਤੇ ਮੇਰਾ ਮਨ ਕੀਤਾ ਕਿ ਸਾਡਾ ਐਡਾ ਸੀਨੀਅਰ ਜਰਨੈਲ ਹੈਗਾ ਕਿ ਜਿਹਦੀ ਤੂਤੀ ਬੋਲਦੀ ਹੈ ਪੂਰੇ ਦੇਸ਼ ਦੇ ਵਿੱਚ, ਕਿ ਮੈਂ ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਜੇਕਰ ਕੋਈ ਖਾਲਸਾ ਰਾਜ ਦਾ ਹਮਾਇਤੀ ਹੈਗਾ ਤੇ ਮੈਂ ਉਹਨਾਂ ਨੂੰ ਮੰਨਦਾ ਹੈਗਾ। ਤੇ ਜੇਕਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਵਿੱਚ ਦੀਨਾਨਾਥ ਵਰਗੇ ਫਾਈਨੈਂਸ ਮਿਨਿਸਟਰ ਬਣ ਸਕਦੇ ਆ, ਤੇ ਮੈਂ ਉਹਨਾਂ ਦੇ ਰਾਜ ਦਾ ਬੰਦਾ ਹੈਗਾ, ਮੈਂ ਆਗੂ ਹਾਂ।
ਜੀ,
ਜੇਕਰ ਉਹਨਾਂ ਨੇ ਮੈਨੂੰ ਐਲਾਨਿਆ ਤੇ ਮੇਰਾ ਵੀ ਕੁਝ ਫਰਜ਼ ਬਣਦਾ ਸੀ ਕਿ ਮੈਂ ਆਪਣੇ ਜਰਨੈਲ ਦੇ ਨਾਲ ਜਾਵਾਂ।
ਹੂੰ
ਹਾਲ ਹਾਲਾਂਕਿ ਜਦੋਂ ਮੈਂ ਉਹਨਾਂ ਨਾਲ ਬਹਿੰਦਾ ਤੇ ਕਈ ਵਾਰੀ ਮੈਂ ਮਤਲਬ ਕਿ ਸਿਰ ਢੱਕ ਕੇ ਬਹਿੰਦਾ, ਆਦਰ ਸਤਿਕਾਰ ਨਾਲ ਉਹਨਾਂ ਦੇ ਨਾਲ ਬਹਿੰਦਾ,
ਕਿਉਂਕਿ ਜਿਹੜੀ ਤਸਵੀਰ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਸੋਸ਼ਲ ਮੀਡੀਆ ਤੇ ਉਹਦੇ ਥੱਲੇ ਬਹੁਤ ਸਾਰੇ ਕਮੈਂਟਸ ਵੀ ਕੁਝ ਇਸੇ ਤਰੀਕੇ ਦੇ ਸੀ, ਉਹ ਕਹਿ ਰਹੇ ਸੀ ਕਿ ਆਹ ਦੇਖੋ ਪੰਥਕ ਪਾਰਟੀ ਦਾ ਨੁਮਾਇੰਦਾ, ਇਹ ਇਹਨਾਂ ਨੇ ਤਾਂ ਕੇਸ ਵੀ ਨਹੀਂ ਰੱਖੇ, ਇਹਨਾਂ ਦੇ ਦਸਤਾਰ ਵੀ ਹੈ ਨਹੀਂ।
ਹਾਂਜੀ, ਨੈਰੇਟਿਵਸ, ਹਾਂਜੀ ਹਾਂਜੀ ਹਾਂ, ਉਹਨਾਂ ਨੂੰ ਦੱਸ
ਮੇਰੇ ਨਹੀਂ ਮੇਰਾ ਸਵਾਲ ਇਹ ਆ ਕਿ ਤੁਹਾਨੂੰ ਸਪੇਸ ਰਹਿੰਦਾ ਐਜ਼ ਅ Hindu ਜਾਂ ਨਾਨ ਸਿੱਖ ਦੀ ਗੱਲ ਚੁੱਕਣ ਦਾ ਇਸ ਪਾਰਟੀ ਦੇ ਵਿੱਚ ਸਪੇਸ ਹੁੰਦੀ ਹੈ, ਜਗ੍ਹਾ ਹੁੰਦੀ ਹੈ?
ਬਿਲਕੁਲ ਹੁੰਦੀ ਹੈ ਜੀ। ਜਦੋਂ ਸਾਡੀ ਪੀਏਸੀ ਦੀ ਮੀਟਿੰਗ ਹੁੰਦੀ ਹੈ ਨਾ, ਪਹਿਲਾਂ ਮੈਂ ਤੁਹਾਨੂੰ ਕਮੈਂਟਾਂ ਵਾਲੀ ਗੱਲ ਦਾ ਜਵਾਬ ਬਾਅਦ ਚੋਂ ਦੇ ਦਿੰਦਾ।
ਜੀ।
ਕਮੈਂਟਾਂ ਵਾਲੀ ਗੱਲ ਦਾ ਜਵਾਬ ਮੈਂ ਬਾਅਦ ਚੋਂ ਦੇ ਦਿੰਦਾ। ਪਹਿਲਾਂ ਮੈਂ ਤੁਹਾਨੂੰ ਇਹ ਦੱਸ ਦੱਸਣ ਲੱਗਾ ਕਿ ਜਦੋਂ ਸਾਡੀ ਪੀਏਸੀ ਦੀ ਮੀਟਿੰਗ ਹੁੰਦੀ ਹੈ ਤੇ ਉਦੋਂ ਪ੍ਰਧਾਨ ਸਾਹਿਬ, ਜਦੋਂ ਪੀਏਸੀ ਦੇ ਸਮੂਹ ਮੈਂਬਰ ਸਾਹਿਬਾਨ ਜਦੋਂ ਆਪਣਾ ਮੂਲ ਮੰਤਰ ਦਾ ਜਾਪ ਕਰਦੇ ਆ ਨਾ, ਤੇ ਪ੍ਰਧਾਨ ਸਾਹਿਬ ਦੀ ਪ੍ਰਧਾਨ ਸਾਹਿਬ ਆਗਿਆ ਦਿੰਦੇ ਕਿ ਹਾਂਜੀ ਗੋਪੀ ਸਾਹਿਬ, ਤੁਸੀਂ ਆਪਣਾ ਆਪਣਾ ਓਮ ਨਮः ਸ਼ਿਵਾਏ ਦਾ ਜਾਂ ਆਪਣੇ ਈਸ਼ਟ ਦਾ ਤੁਸੀਂ ਜਾਪ ਕਰ ਲਓ, ਤਾਂ ਕਿ ਤੁਹਾਨੂੰ ਇਹ ਨਾ ਲੱਗੇ।
ਜੀ।
ਤੇ ਮੇਰੇ ਨਾਲ ਉਹ ਵੀ ਸਾਰੇ ਵੀ ਜਾਪ ਕਰਦੇ ਆ। ਤੇ ਮੈਂ ਹੁਣ ਰਹੀ ਗੱਲ ਜਿਹੜੇ ਨੈਰੇਟਿਵ ਸਿਰਜਣ ਵਾਲਿਆਂ ਦੀ ਕੀ ਆ, ਇਹ ਪੰਜਾਬ ਸਾਰਿਆਂ ਦਾ ਹੈਗਾ। ਇਹ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਖਾਲਸਾ ਰਾਜ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਮੰਦਰਾਂ ਤੇ ਸੋਨਾ ਚੜਾਉਂਦੇ ਰਹੇ ਆ, ਉਹਨਾਂ ਨੇ ਕਦੀ ਵੀ ਕਿਸੇ ਵੀ ਧਰਮ ਨਾਲ ਵਿਤਕਰਾ ਨਹੀਂ ਕੀਤਾ। ਤੇ ਨਾਲੇ ਇਹ ਜਿਹੜੇ ਕਮੈਂਟ ਕਰਨ ਵਾਲੇ ਆ, ਉਹਨਾਂ ਨੂੰ ਮੇਰੇ ਬਾਰੇ ਪਤਾ ਹੋਣਾ ਚਾਹੀਦਾ ਤੇ ਉਹਨਾਂ ਨੂੰ ਆਪਣੇ ਬਾਰੇ ਵੀ ਕਮੈਂਟ ਕਰਨ ਨਾਲ ਕੋਈ ਫਰਕ ਨਹੀਂ ਪੈਂਦਾ। ਮੈਂ ਉਹੀ ਸ਼ਖਸ ਹਾਂ, ਜਦੋਂ ਬਰਗਾੜੀ ਬੇਅਦਬੀ ਹੋਈ ਸੀ ਨਾ, ਤੇ ਮੈਂ ਉੱਥੇ ਗ੍ਰਿਫਤਾਰੀ ਦਿੱਤੀ ਸੀ, ਤੇ ਉਦੋਂ ਵੀ ਮੈਂ ਸ਼ਾਇਦ ਪਹਿਲਾਂ ਹੀ ਹਿੰਦੂ ਸੀ ਜਦ ਜਿਹਨੇ ਗ੍ਰਿਫਤਾਰੀ ਦਿੱਤੀ ਸੀ ਆਪਣੀ। ਤੇ ਸਮੇਂ-ਸਮੇਂ ਤੇ ਜੇਕਰ ਕੋਈ ਬੇਅਦਬੀ ਦੀਆਂ ਘਟਨਾਵਾਂ ਹੋਈਆਂ ਤੇ ਮੈਂ ਉੱਥੇ ਆਵਾਜ਼ ਚੁੱਕੀ ਹੈ। ਮੈਂ ਧੀਰੇਂਦਰ ਸ਼ਾਸਤਰੀ ਦੇ ਖਿਲਾਫ ਆਵਾਜ਼ ਚੁੱਕੀ ਹੈ ਜਦੋਂ ਜਦੋਂ ਉਹਨੇ ਹਿੰਦੂ ਰਾਸ਼ਟਰ ਦੀ ਗੱਲ ਕੀਤੀ ਹੈ। ਕਿ ਹਾਂ ਹਾਂ ਮੈਂ ਉਹਦੇ ਧੀਰੇਂਦਰ ਸ਼ਾਸਤਰੀ ਦੇ ਖਿਲਾਫ ਮੈਂ ਬਹੁਤ ਬਹੁਤ ਵਾਰੀ ਗੱਲ ਚੁੱਕੀ ਹੈ ਕਿ ਹਿੰਦੂ ਰਾਸ਼ਟਰ ਦੀ ਮੰਗ ਕਰਦਾ ਕਿ ਅਸੀਂ ਅਸੀਂ ਜਦੋਂ ਗੱਲ ਕਰਦੇ ਆਪਣੇ ਖਾਲਸਾ ਰਾਜ ਦੀ, ਕਿ ਸਾਰੇ ਜਾਣੇ ਜਦੋਂ ਜਿਹੜੇ ਨੈਰੇਟਿਵ ਸਿਰਜ ਰਹੇ ਆ ਨਾ, ਮੈਨੂੰ ਇਹਨਾਂ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂਗਾ, ਉਹਨਾਂ ਦੀ ਆਪ ਦੀ ਕੋਈ ਉਪਲਬਧੀ ਨਹੀਂ ਗੀ।
ਹੂੰ ਬਗੇਸ਼ਵਰ ਬਾਬਾ। ਜੀ।
ਉਹ ਤੇ ਇੱਕ ਇੱਕ ਸਿਸਟਮ ਦੇ ਨਾਲ ਜੁੜੇ ਹੋਏ, ਇੱਕ ਗਲਤ ਸੋਚ ਦੇ ਨਾਲ ਜੁੜੇ ਹੋਏ ਆ।
ਜੀ।
ਤੇ ਅੱਜ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਇਹ ਦਿਖਾਤਾ, ਸਾਰੀ ਦੁਨੀਆ ਨੂੰ ਦਿਖਾਤਾ ਕਿ ਲੋ ਅਸੀਂ ਇਸ ਹਿੰਦੂ ਭਾਈ ਨੂੰ, ਇਹਨੂੰ ਜਰਨੈਲ ਸਮਝਦੇ ਸੀ, ਇਹਨੂੰ ਟਿਕਟ ਦੇਤੀ ਆ। ਤੇ ਇਹਦੇ ਨਾਲ ਦੀ ਨਾਲ ਅੱਗੇ ਤੋਂ ਜਿਹੜੇ ਹਿੰਦੂ ਭਾਈਚਾਰੇ ਦੇ ਮੁੰਡੇ ਹੈਗੇ ਆ, ਜੇ ਕਦੋਂ ਸਾਡੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਤੇ ਉਹਦੇ ਵਿੱਚ ਕੰਟੈਸਟ ਕਰਨਗੇ, ਹਿੰਦੂ ਪਰਿਵਾਰਾਂ ਦੇ ਮੁੰਡੇ ਕੰਟੈਸਟ ਕਰਨਗੇ।
ਜੀ, ਤੁਸੀਂ ਵਪਾਰੀ ਵਰਗ ਨੂੰ ਵੀ ਲੀਡ ਕਰਦੇ ਹੋ, ਤਾਂ ਉਹਨਾਂ 'ਚ ਬਹੁਤ ਸਾਰੇ ਹਿੰਦੂ ਪਰਿਵਾਰ ਹੋਣਗੇ, ਖਾਸ ਕਰਕੇ ਲੁਧਿਆਣੇ ਦੇ।
ਹਾਂਜੀ, ਹੂੰ
ਮੈਂ ਉੱਥੇ ਹੀ ਫੇਰ ਆਉਣਾ ਕਿ ਜਦੋਂ ਹੁਣ ਤੁਹਾਨੂੰ ਦੇਖਦੇ ਹੋਣਗੇ, ਮੰਨਿਆ ਕਿ ਮਾਨ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਹਿੰਦੂ ਮੁੰਡਿਆਂ ਨੂੰ ਮੌਕਾ ਦੇ ਰਹੇ ਆ, ਪਰ ਹੋ ਸਕਦਾ ਕੋਈ ਚਾਰ ਪੰਜ ਦਸ ਜਾਂ ਕੋਈ ਵੀਹ ਪਰਿਵਾਰ ਹੋਣ ਜਿਹੜੇ ਕਹਿਣ ਕਿ ਗੋਪੀ ਹੁਣਾਂ ਨੂੰ ਤਾਂ ਖੁਦ ਆਪਣਾ ਸਰੂਪ ਬਦਲਣਾ ਪੈ ਗਿਆ, ਅਸੀਂ ਇੱਦਾਂ ਨਹੀਂ ਆਉਣਾ ਚਾਹੁੰਦੇ, ਅਸੀਂ ਤਾਂ ਇੱਦਾਂ ਰਹਿਣਾ ਚਾਹੁੰਦੇ ਹਾਂ।
ਹੂੰ
ਇਸ ਦੀ ਨਾਲ ਵਖਰੇਵੇਂ ਵੀ ਹੋ ਸਕਦੇ।
ਹਿੰਦੂ ਪਰਿਵਾਰਾਂ ਦੇ ਵਿੱਚੋਂ ਪਹਿਲਾਂ ਇੱਕ ਮੁੰਡਾ ਸਿੱਖ ਬਣਾਉਂਦੇ ਸੀ ਪਹਿਲਾਂ, ਮਤਲਬ ਕਿ ਇਹ ਕੋਈ ਬਹੁਤ ਮੈਂ ਇਤਿਹਾਸ ਦੀਆਂ ਪੁਰਾਣੀਆਂ ਗੱਲਾਂ ਨਹੀਂ ਕਰਦਾ ਪਿਆ, ਇਹ ਕੋਈ ਇਹ ਹੁਣ ਤੱਕ ਹੁੰਦਾ ਰਿਹਾ ਹੈਗਾ।
ਹੂੰ ਜੀ। ਜੀ, ਹੁਣ ਤੱਕ ਹੁੰਦਾ ਰਿਹਾ। ਹੂੰ ਜੀ।
ਤੇ ਨਾਲੇ ਜਿਹੜੀ ਦਸਤਾਰ ਬੰਨ੍ਹੀ ਹੈ ਨਾ, ਇਹ ਮਾਣ ਹੁੰਦਾ ਜਦੋਂ ਆਪਾਂ ਜਦੋਂ ਸਾਡੇ ਵਿਆਹ ਢੰਗ, ਸ਼ਾਦੀ, ਜਦੋਂ ਕੋਈ ਮਾਹੌਲ ਇੱਦਾਂ ਦੇ ਹੁੰਦੇ ਆ ਤੇ ਉਦੋਂ ਬੰਦਾ ਆਪਣੇ ਆਪ ਨੂੰ ਜਦੋਂ ਜਰਨੈਲ ਜਦੋਂ ਘੋੜੀ ਚੜ੍ਹਦਾ ਨਾ ਜਿਵੇਂ, ਤੇ ਫਿਰ ਪੱਗ ਬੰਨ੍ਹਦਾ ਹੀ ਆ।
ਜੀ, ਕਿਉਂਕਿ ਉਦੋਂ ਪ੍ਰੋਪਗੈਂਡਾ ਨਹੀਂ ਹੁੰਦਾ ਸੀ ਸ਼ਾਇਦ, ਹੁਣ ਭਾਜਪਾ ਐਕਟਿਵ ਹੈ, ਬਹੁਤ ਸਾਰੀ ਚੀਜ਼ਾਂ ਨੇ।
ਹਾਂ ਹਾਂ, ਹੁਣ ਹੁਣ ਇਹਨਾਂ ਨੇ ਕਈ ਚੀਜ਼ਾਂ ਬਣਾਤੀਆਂ, ਪਰ ਇਹਦਾ ਕੋਈ ਇਦਾਂ ਦਾ ਹੈਗਾ ਨਹੀਂ।
ਹੂੰ
ਮੈਂ ਤੇ ਆਪਣੇ ਜਰਨੈਲ ਦਾ ਮਾਣ ਸਨਮਾਨ ਉਹਦਾ ਨਾਲ ਕਾਇਮ ਰੱਖੇ। ਜਦੋਂ ਮੇਰੇ ਨਾਲ ਐਡਾ ਜਰਨੈਲ ਤੁਰਦਾ ਪਿਆ ਤੇ ਮੈਂ ਵੀ ਉਹਨਾਂ ਦਾ ਰੱਖਣ ਵਾਸਤੇ, ਮਾਣ ਰੱਖਣ ਵਾਸਤੇ ਫਿਰ ਮੇਰਾ ਬਣਦਾ ਸੀ ਕਿ ਮੈਨੂੰ ਉਹਨਾਂ ਨੇ ਅੱਜ ਤੱਕ ਕੋਈ ਪਾਬੰਦੀ ਨਹੀਂ ਕੀਤੀ, ਕਦੀ ਨਹੀਂ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਸਾਡੀ ਪਾਰਟੀ ਦੇ ਵਿੱਚੋਂ ਤੁਹਾਨੂੰ ਸਾਡੀਆਂ ਪਰੰਪਰਾਵਾਂ ਜਾਂ ਮਤਲਬ ਕਿ ਇਹ ਸਾਰੇ ਜਿਹੜਾ ਸੈਟਅਪ ਹੈਗਾ ਇਹਦੇ ਵਿੱਚੋਂ ਹੋ ਕੇ ਲੰਘਣਾ ਪਏਗਾ, ਕਦੀ ਵੀ ਨਹੀਂ ਕਿਹਾ ਕਦੀ। ਹਾਲਾਂਕਿ ਮੈਂ ਬਹੁਤ ਮਰਿਆਦਾ ਸਿੱਖੀ ਸਗੋਂ ਉਹਨਾਂ 'ਚ ਰਹਿ ਕੇ।
ਜੀ ਜੀ।
ਹੂੰ
ਤਾਂ ਇੱਕ ਇੱਕ ਬਹੁਤ ਕੀ ਫੈਕਟਰ, ਇੱਕ ਮੁੱਦਾ ਰਹਿੰਦਾ ਪ੍ਰਵਾਸੀਆਂ ਦਾ, ਬਹੁਤ ਸਾਰੀ ਚਰਚਾ ਹੁੰਦੀ ਹੈ, ਕਾਂਗਰਸ ਲੀਡਰਸ ਵੀ ਬੋਲੇ, ਕੋਈ ਖਿਲਾਫ ਬੋਲੇ, ਕੋਈ ਅਗੇਂਸਟ ਬੋਲੇ।
ਹੂੰ ਹੂੰ ਹਾਂ ਹੂੰ
ਲੁਧਿਆਣੇ ਦੇ ਵਿੱਚ ਤਾਂ ਪ੍ਰਵਾਸੀਆਂ ਦੀ ਗਿਣਤੀ ਬਹੁਤ ਵੱਡੀ ਹੈ, ਜਿਨ੍ਹਾਂ ਦੀ ਸ਼ਾਇਦ ਵੋਟ ਵੀ ਇੱਥੇ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ, ਤਾਂ ਉਹ ਇੱਕ ਫੈਕਟਰ ਜ਼ਾਹਰ ਤੌਰ ਤੇ ਇੰਪੈਕਟ ਕਰੇਗਾ।
ਬਿਲਕੁਲ। ਹੂੰ ਹੂੰ ਹੂੰ
ਹਾਲਾਂਕਿ ਇੱਕ ਪਾਰਟੀ ਲਾਈਨ ਰਹਿੰਦੀ ਹੈ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਕੀ ਪਾਰਟੀ ਲਾਈਨ ਹੈ? ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਪ੍ਰਵਾਸੀਆਂ ਦੇ ਆਧਾਰ ਕਾਰਡ, ਵੋਟ ਕਾਰਡ ਇੱਥੋਂ ਦੇ ਨਹੀਂ ਬਣਨੇ ਚਾਹੀਦੇ, ਕੰਮ ਕਰਨ ਤੇ ਇੱਥੋਂ ਚਲੇ ਜਾਣ।
ਹੂੰ
ਇੱਥੇ ਤੁਹਾਡਾ ਕੀ ਸਟੈਂਡ ਹੈ ਇਸ?
ਦੇਖੋ ਜੀ, ਜਿਹੜੇ ਬਾਹਰਲੇ ਸੂਬਿਆਂ ਦੇ ਲੋਕ ਹੈਗੇ ਨਾ, ਉੱਥੇ ਰਹਿਣ, ਉਹਨਾਂ ਨੂੰ ਰਹਿਣ ਦੀ ਕੋਈ ਮਨਾਹੀ ਨਹੀਂ ਗੀ, ਅਸੀਂ ਕਹਿੰਦੇ ਰਹਿਣ, ਪਰ ਜਦੋਂ ਦੂਜੇ ਸੂਬਿਆਂ ਦੇ ਵਿੱਚ ਅਧਿਕਾਰ ਨਹੀਂ ਗਾ, ਜਿਵੇਂ ਸਾਨੂੰ ਹਿਮਾਚਲ ਵਰਗੀ ਸਟੇਟਾਂ ਦੇ ਵਿੱਚ ਜਗ੍ਹਾ ਲੈਣ ਦਾ ਕੋਈ ਅਧਿਕਾਰ ਨਹੀਂ ਗਾ ਲੀਜ਼ ਤੇ।
ਜੀ। ਹੂੰ
ਹੁਣ ਤੁਸੀਂ ਦੇਖੋ ਪੰਜਾਬ ਦੇ ਵਿੱਚ ਤੇ ਵਿਪਤਾ ਆਈ ਆ, ਇਹ ਪਿੱਛੇ ਜੰਗ ਦਾ ਮਾਹੌਲ ਜਦੋਂ ਸਿਰਜਿਆ ਗਿਆ ਹੈਗਾ, ਜਦੋਂ ਵਿਪਤਾ ਆਈ ਤੇ ਸਭ ਤੋਂ ਪਹਿਲਾਂ ਕੌਣ ਭੱਜਿਆ?
ਜੀ ਜੀ ਹੂੰ
ਪ੍ਰਵਾਸੀ ਭੱਜ ਗਏ, ਪੰਜਾਬ ਖਾਲੀ ਹੋ ਗਿਆ।
ਜੀ।
ਹੁਣ ਜਦੋਂ ਉਹ ਉੱਥੋਂ ਭੱਜ ਕੇ ਰਹੇ ਤੇ ਪੰਜਾਬ ਦੇ ਲੋਕ ਹੀ ਆ ਨਾ, ਉਹਨਾਂ ਨੇ ਤੇ ਆਧਾਰ ਕਾਰਡ ਬਣਾਏ, ਵੋਟਰ ਕਾਰਡ ਬਣਾਏ, ਉਹਨਾਂ ਦੀ ਵੋਟਾਂ ਉੱਧਰ ਵੀ ਬਣੀਆਂ ਹੋਈਆਂ, ਉਹਨਾਂ ਦੀਆਂ ਵੋਟਾਂ ਇੱਧਰ ਵੀ ਬਣੀਆਂ ਹੋਈਆਂ।
ਜੀ।
ਹੁਣ ਇਹਦੇ ਪਿੱਛੇ ਕੀ ਚੀਜ਼ ਹੈਗੀ ਹੈ, ਉਹ ਭੱਜ ਗਏ, ਪਰ ਸਾਨੂੰ ਖੜਨਾ ਤੇ ਆਪਣੇ ਦੇ ਨਾਲ।
ਨਹੀਂ, ਉਹ ਕਹਿੰਦੇ ਆ ਨਾ ਕਿ ਭੱਜਣ ਦਾ ਮਤਲਬ, ਹੁਣ ਜੇ ਆਪਾਂ ਵੀ ਤਾਂ ਕਹਿ ਦਿੰਦੇ ਆ ਕਿ ਜਦੋਂ ਲੈਂਡਸਲਾਈਡਸ ਹੋ ਰਹੀਆਂ ਹਿਮਾਚਲ 'ਚ ਘੁੰਮਣ ਨਾ ਜਾਓ, ਹਰ ਬੰਦਾ ਆਪਣੀ ਸੇਫਟੀ ਦੇਖਦਾ, ਇਹਨੂੰ ਆਪਾਂ ਭੱਜਣਾ ਤਾਂ ਨਾ ਡਿਫਾਈਨ ਕਰੀਏ ਵੀ ਉਹ ਭੱਜ ਹੀ ਗਏ।
ਹੂੰ ਹਾਂ ਹਾਂ, ਪਰ ਤੁਸੀਂ ਇਹ ਦੇਖੋ ਕਿ ਜਦੋਂ ਮਾਹੌਲ ਇੱਥੇ ਸਿਰਜਿਆ ਗਿਆ ਸੀ ਤੇ ਪ੍ਰਧਾਨ ਸਾਹਿਬ ਇੱਕੋ ਹੀ ਗੱਲ ਕਹਿੰਦੇ ਸੀ ਕਿ ਨੋ ਵਾਰ ਸੇ ਸਾਨੂੰ ਪੀਸ ਚਾਹੀਦਾ।
ਜੀ। ਹੂੰ
ਇਸੇ ਗੱਲ ਤੇ ਆਉਣ ਲੱਗਾ ਮੈਂ ਤੁਹਾਡੀ ਕਿ ਜਿਹੜੀ ਗੱਲ ਹੁਣ ਤੁਸੀਂ ਕਹੀ ਕਿ ਸਾਨੂੰ ਉਹ ਭੱਜੇ ਤਾਂ ਕਿ ਲੈਂਡਸਲਾਈਡ ਹੁੰਦੀ ਪਈ ਸੀ, ਮਾਹੌਲ ਖਰਾਬ ਹੋ ਗਿਆ ਸੀ, ਸਾਨੂੰ ਭੱਜਣਾ ਚਾਹੀਦਾ ਸੀ, ਪਰ ਅਸੀਂ ਨਹੀਂ ਭੱਜੇ ਸੀ, ਅਸੀਂ ਸ਼ਾਂਤੀ ਬਣਾਏ ਰੱਖਣ ਦੀ ਅਪੀਲ ਕੀਤੀ ਸੀ।
ਜੀ ਜੀ। ਹੂੰ।
ਅਸੀਂ ਸਾਰਿਆਂ ਨੂੰ, ਅਸੀਂ ਮੋਦੀ ਸਾਹਿਬ ਨੂੰ ਅਪੀਲ ਕੀਤੀ, ਯੂ ਐਨ ਓ ਤੱਕ ਚਿੱਠੀਆਂ ਲਿਖੀਆਂ, ਸਾਰੇ ਦੇਸ਼ਾਂ ਨੂੰ ਚਿੱਠੀਆਂ ਲਿਖੀਆਂ ਕਿ ਹਾਂਜੀ ਪੰਜਾਬ ਉੱਜੜ ਜੂਗਾ, ਪੰਜਾਬ ਦਾ ਉਜਾੜਾ ਹੋ ਜੂਗਾ। ਪੂਰੇ ਦੇਸ਼ ਦੇ ਵਿੱਚ ਇੱਕੋ ਇੱਕ ਪਾਰਟੀ ਸੀ ਜਿਨੇ ਨੋ ਵਾਰ ਪੀਸ ਦੇ ਉੱਤੇ ਸਾਰੇ ਡੀਸੀ ਸਾਹਿਬਾਨ ਨੂੰ ਮੰਗ ਪੱਤਰ ਦਿੱਤੇ ਸੀ ਤੇ ਰੋਜ਼ ਐਜੀਟੇਸ਼ਨਸ ਕੀਤੀਆਂ ਸੀ।
ਹੂੰ
ਤੇ ਤੁਸੀਂ ਦੇਖੋ ਇਹਨਾਂ ਨੇ ਗੱਲ ਮੰਨੀ ਤੇ ਟਰੰਪ ਦੀ ਮੰਨੀ, ਸਾਡੀ ਉਹ ਮੰਨ ਲੈਂਦੇ।
ਜੀ
ਅਸੀਂ ਤੇ ਕਹਿੰਦੇ ਸੀ,
ਇਹ ਟਰੰਪ ਕਹਿੰਦਾ ਨਾ ਮੈਂ ਤਾਂ ਦਬਾ ਕੇ ਮਨਾਇਆ।
ਹਾਂ, ਹੁਣ ਸਾਡੀ ਕਿਸੇ ਨੇ ਮੰਨਣੀ, ਕਹਿੰਦੇ ਘਰ ਦਾ ਜੋਗੀ ਜੋਗੜਾ, ਬਾਹਰ ਦਾ ਜੋਗੀ ਸਿੱਧ।
ਹੂੰ
ਇਹਨਾਂ ਦੀ ਗੱਲ ਤੇ ਕਹਾਣੀ ਉਹ ਆ ਗਈ ਕਿ ਉਹਨਾਂ ਨੇ ਉਹਦੀ ਗੱਲ ਮੰਨ ਲਈ, ਗੱਲ ਤੇ ਅਸੀਂ ਵੀ ਉਹੀ ਕਹਿੰਦੇ ਸੀ। ਇੱਕ ਇੱਕ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਤੇ ਉਹ ਸੀਨੀਅਰ, ਉਸ ਤੋਂ ਬਾਅਦ ਸਾਬਕਾ ਆਈਪੀਐਸ ਅਫਸਰ ਹੈਗੇ ਆ, ਤੇ ਉਹਨਾਂ ਨੇ ਬੜੇ ਤਜਰਬੇ ਦੇ ਨਾਲ ਆਪਣੇ ਨੂੰ ਕਿਹਾ ਕਿ ਸਾਡੀ ਜਿਹੜੀ ਸਟੇਟ ਹੈਗੀ ਬੜੀ ਸੈਂਸਿਟਿਵ ਸਟੇਟ ਹੈਗੀ ਆ, ਸਾਨੂੰ ਤੇ ਸਗੋਂ ਜ਼ਿਆਦਾ ਪੈਸਾ ਮਿਲਣਾ ਚਾਹੀਦਾ, ਸਾਨੂੰ ਇਨਸੈਂਟਿਵ ਚਾਹੀਦਾ ਹੈਗਾ।
ਹੂੰ
ਸਾਡੇ ਸੂਬੇ ਦੇ ਨਾਲ ਲੱਗਦੇ ਬਾਰਡਰ ਵੀ ਬੰਦ ਹੈ।
ਜੀ।
ਜਦੋਂ ਸੂਬੇ ਦੇ ਨਾਲ ਲੱਗਦੇ ਜਿਹੜੇ ਬਾਰਡਰ ਹੁੰਦੇ, ਇਕਨੋਮਿਕਲੀ ਕੋਰੀਡੋਰ ਹੁੰਦੇ, ਤੇ ਜਦੋਂ ਦੂਜੇ ਸੂਬਿਆਂ ਦੇ ਚਾਲੂ ਹੋ ਗਏ ਆ ਤੇ ਸਾਡੇ ਕਿਉਂ ਬੰਦ ਹੈਗੇ ਆ?
ਜੀ,
ਜਦੋਂ ਜੰਗ ਲੱਗੀ ਸੀ ਗੁਜਰਾਤ 'ਚ ਤੇ ਕੰਮ ਚੱਲ ਰਿਹਾ ਸੀ, ਤੇ ਇਹਨਾਂ ਨੇ ਇੱਧਰ ਬੰਦ ਕੀਤਾ। ਪਾਣੀ ਛੱਡਣ ਦੀ ਗੱਲ ਕਰਦੇ, ਕਦੀ ਪਾਣੀ ਬੰਦ ਕਰਨ ਦੀ, ਉਧਰ ਬੰਦਰਗਾਹ ਤੇ ਰੋਕ ਦਿੰਦੇ, ਸਾਰਾ ਇੰਪੋਰਟ ਐਕਸਪੋਰਟ ਰੋਕ ਦਿੰਦੇ।
ਹੂੰ
ਸਾਡੇ ਨਾਲ ਵਿਤਕਰਾ ਹੁੰਦਾ ਆ, ਅਸੀਂ ਤੇ ਲੰਬੇ ਸਮੇਂ ਤੋਂ ਕਹਿ ਰਹੇ ਹਾਂ, ਪਰ ਜੇਕਰ ਕੋਈ ਸਾਡੀ ਗੱਲ ਨਹੀਂ ਮੰਨਦਾ ਪਿਆ, ਅਖੀਰਕਾਰ ਇਹਨਾਂ ਨੂੰ ਗੱਲ ਮੰਨਣੀ ਪੈਣੀ ਹੈ। ਇੱਥੋਂ ਦੀ ਪੰਜਾਬ ਦੀ ਆਵਾਮ ਨੂੰ ਗੱਲ ਮੰਨਣੀ ਪੈਣੀ, ਉਹਨਾਂ ਨੂੰ ਮੰਨਣਾ ਪੈਣਾ ਕਿ ਖੇਤਰੀ ਪਾਰਟੀ ਦਾ ਮਤਲਬ ਕੀ ਹੁੰਦਾ ਹੈ। ਰੀਜਨਲ ਪਾਰਟੀ ਜਿਹੜੀ ਆਪਣੇ ਸਟੈਂਡ ਤੋਂ ਥਿਰਕੀ ਨਹੀਂ। ਮਾਨ ਸਾਹਿਬ ਨੇ ਕਈ ਆਪਣੀ ਗੱਲ ਤੋਂ ਕਦੀ ਬੈਕ ਆਊਟ ਨਹੀਂ ਕੀਤਾ, ਉਹ ਆਪਣੇ ਗੱਲ ਤੋਂ ਕੋਈ ਵੀ ਨਹੀਂ ਥਿਰਕੇ ਤੇ ਨਾ ਹੀ ਉਹ ਆਪਣੇ ਸਟੈਂਡ ਤੋਂ ਬੈਕ ਆਊਟ ਹੋਏ। ਉਹਨਾਂ ਨੇ ਅੱਜ ਤੱਕ ਉੱਥੇ ਖੜੇ ਹੋਏ ਆ। ਤੇ ਤੁਸੀਂ ਦੇਖ ਲਓ, ਲੋਕ ਘੱਟ ਵੋਟਾਂ ਪਾਉਂਦੇ ਆ, ਵੱਧ ਪਾਉਂਦੇ, ਉਹਨਾਂ ਦਾ ਫਤਵਾ ਮਨਜ਼ੂਰ ਕਰਦੇ ਆ। ਤੇ ਮੇਰਾ ਫਰਜ਼ ਸੀ ਕਿ ਇਹ ਜਿਮਨੀ ਚੋਣਾਂ ਦੇ ਵਿੱਚ ਅਸੀਂ ਆਪਣੀ ਪਾਰਟੀ ਦੀ ਨੁਮਾਇੰਦਗੀ ਜ਼ਰੂਰ ਰੱਖਦੇ, ਲੋਕਾਂ ਸਾਹਮਣੇ ਆਪਣੇ ਵਿਚਾਰ ਰੱਖਦੇ।
ਹੂੰ ਜੀ। ਪੰਥਕ ਧਿਰਾਂ ਇਸ ਵਾਰ ਜ਼ਿਆਦਾ ਹੋ ਗਈਆਂ, ਕਹਿੰਦੇ ਕੰਪੀਟੀਸ਼ਨ ਬਹੁਤ ਹੈ। ਇੱਕ ਵਾਰਸ ਪੰਜਾਬ ਦੇ ਅੰਮ੍ਰਿਤਪਾਲ ਹੋਣੀ, ਉਹ ਬਹੁਤ ਸਾਰੇ ਉਹਨਾਂ ਦਾ ਧੜਾ ਵੀ ਐਕਟਿਵ ਹੈ, ਭਾਵੇਂ ਸੋਸ਼ਲ ਮੀਡੀਆ ਤੇ ਹੋਵੇ ਜਾਂ ਕਿਤੇ ਵੀ ਹੋਵੇ, ਪਰ ਇੱਕ ਤਰੀਕੇ ਉਹ ਅੱਡ ਲਾਈਨ ਤੇ ਪ੍ਰਚਾਰ ਜ਼ਰੂਰ ਕਰ ਰਹੇ ਨੇ।
ਹੂੰ ਹੂੰ ਹੂੰ
ਤੁਹਾਨੂੰ ਲੱਗਦਾ ਇਹ ਚੀਜ਼ਾਂ ਵੀ ਇੰਪੈਕਟ ਕਰਨਗੀਆਂ? ਸ਼੍ਰੋਮਣੀ ਅਕਾਲੀ ਦਲ ਵੀ ਹੈ, ਬਾਦਲ ਦਲ ਉਹ ਵੀ ਹੈ।
ਨਹੀਂ, ਦੇਖੋ, ਵਾਰਸ ਪੰਜਾਬ ਦੀ ਜਥੇਬੰਦੀ ਅੰਮ੍ਰਿਤਪਾਲ ਸਿੰਘ ਹੋਣੀ ਸਾਡੀ ਵਿਚਾਰਧਾਰਾ ਨਾਲ ਸਹਿਮਤ ਹੈਗੇ ਆ।
ਹੂੰ ਪਰ ਪਾਰਟੀ 'ਚ ਸ਼ਾਮਲ ਨਹੀਂ ਸੀ ਹੋਏ ਜਦੋਂ ਮਾਨ ਸਾਹਿਬ ਗਏ ਸੀ।
ਹਾਂ, ਹੁਣ ਹਾਂ,
ਉਹਨਾਂ ਦਾ ਬਿਆਨ ਵੀ ਆਇਆ ਸੀ, ਕਹਿੰਦੇ ਘੋੜੇ ਨੂੰ ਖੂਹ ਤੱਕ ਤਾਂ ਲਿਜਾ ਸਕਦੇ ਆ, ਪਾਣੀ ਪੀਣਾ ਤਾਂ ਉਹਦੀ ਮਰਜ਼ੀ।
ਹੁਣ ਤੁਸੀਂ ਜਦ ਤੱਕ ਭਾਈ ਅੰਮ੍ਰਿਤਪਾਲ ਸਿੰਘ ਜੇਲ੍ਹ ਚੋਂ ਬਾਹਰ ਨਹੀਂ ਆ ਜਾਂਦੇ, ਤਦ ਤੱਕ ਮੈਂ ਉਹਨਾਂ ਦੇ ਉਹਨਾਂ ਦੀ ਪਾਰਟੀ ਚੋਂ ਦਿੱਤੇ ਕਿਸੇ ਵੀ ਬਿਆਨ ਨੂੰ ਮਹੱਤਵਪੂਰਨ ਨਹੀਂ ਸਮਝਾਂਗਾ, ਕਿਉਂਕਿ ਉਹਨਾਂ ਦੀ ਆਈਡੀਓਲੋਜੀ ਸਾਡੇ ਨਾਲ ਮੇਲ ਖਾਂਦੀ ਸੀ, ਉਹਨਾਂ ਦੀ ਆਈਡੀਓਲੋਜੀ ਸਾਡੇ ਨਾਲ ਮੇਲ ਖਾਂਦੀ ਸੀ, ਤਾਂ ਹੀ ਉਸ ਉਸੇ ਵਿਚਾਰਧਾਰਾ ਉਹ ਸਾਡੀ ਆਈਡੀਓਲੋਜੀ ਤੇ ਹੀ ਚੱਲਦੇ ਸੀ ਤੇ ਉਹਨਾਂ ਨੂੰ ਪਸੰਦ ਸੀ, ਉਹੀ ਪੰਥਕ ਵਿਚਾਰ ਸੀ ਉਹਨਾਂ ਦੇ।
ਜੀ। ਹੂੰ
ਜਦ ਤੱਕ ਉਹ ਬਾਹਰ ਨਹੀਂ ਆ ਜਾਂਦੇ, ਤਦ ਤੱਕ ਉਹਨਾਂ ਦੀ ਕਿਸੇ ਵੀ ਸਟੇਟਮੈਂਟ ਨੂੰ, ਜਿਹੜੀਆਂ ਇੱਥੇ ਸਟੇਟਮੈਂਟਾਂ ਚੱਲ ਰਹੀਆਂ ਉਹਨਾਂ ਦੇ ਖਿਲਾਫ ਚੱਲ ਰਹੀਆਂ ਹੈਗੀਆਂ ਜਾਂ ਕੋਈ ਗੱਲਬਾਤ ਹੈਗੀ ਆ, ਉਹਨੂੰ ਮੰਨਿਆ ਨਹੀਂ ਜਾਏਗਾ।
ਜੀ। ਪਰ ਉਹਨਾਂ ਦੇ ਮਾਤਾ ਪਿਤਾ ਦੀ ਸਟੇਟਮੈਂਟ ਤਾਂ ਉਹ ਕਹਿੰਦੇ ਆ ਕਿ ਸਾਨੂੰ ਉਹਨਾਂ ਦੇ ਥਰੂ ਸਟੇਟਮੈਂਟ ਆਉਂਦੀ ਹੈ।
ਹਾਂ, ਉਹ
ਉਹ ਕਹਿੰਦੇ ਆ ਕਿ ਅਸੀਂ ਹੁਣ ਖਾਲਿਸਤਾਨ ਦੇ ਰਾਹ ਤੇ ਨਹੀਂ, ਖਾਲਿਸਤਾਨ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ, ਅਸੀਂ ਤਾਂ ਕਨਸਟੀਟਿਊਸ਼ਨ ਦੇ ਅਧੀਨ ਰਹਿ ਕੇ ਕੰਮ ਕਰਦੇ ਹਾਂ।
ਹੂੰ ਐਕਚੁਅਲੀ ਉਹਨਾਂ ਦੀ ਸਟੇਟਮੈਂਟ ਤਾਂ ਨਹੀਂ ਗਿਣੀ ਜਾਂਦੀ ਕਿਉਂਕਿ ਕੰਸੀਡਰ ਮੈਂਬਰ ਪਾਰਲੀਮੈਂਟ ਜਿਹੜੇ ਹੈਗੇ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਜੀ ਹੈਗੇ ਆ, ਤੇ ਉਹਨਾਂ ਨੂੰ ਲੋਕਾਂ ਨੇ ਫਤਵਾ ਦਿੱਤਾ।
ਜੀ।
ਹੁਣ ਤੁਸੀਂ ਦੱਸੋ ਉਹਨਾਂ ਤੇ ਐਨਐਸਏ ਕਿਉਂ ਲੱਗੀ? ਨਸ਼ੇ ਛਡਾਣ ਕਰਕੇ ਤੇ ਐਨਐਸਏ ਲੱਗੀ ਨਹੀਂ।
ਹੂੰ ਜੀ।
ਐਨ ਐਸ ਏ ਤੇ ਲੱਗੀ ਉਹਨਾਂ ਦੇ ਉਹ ਜਿਹੜੀ ਪਾਰਟੀ ਦੀ ਆਈਡੀਓਲੋਜੀ ਨਾਲ ਚੱਲਦੇ ਸੀ, ਉਹਦੇ ਕਰਕੇ। ਹੁਣ ਉਹਨਾਂ ਦੇ ਮਾਤਾ ਪਿਤਾ ਜੀ ਹੋ ਸਕਦਾ ਪਰੇਸ਼ਾਨ ਹੋਣ ਤੇ ਉਹਨਾਂ ਨੂੰ।
ਪਰ ਜੇ ਖਾਲਿਸਤਾਨ ਕਰਕੇ ਜਾਂ ਇਹ ਆਈਡੀਓਲੋਜੀ ਕਰਕੇ ਐਨਐਸਏ ਲੱਗਣੀ ਸੀ, ਫਿਰ ਤਾਂ ਮਾਨ ਸਾਹਿਬ ਤੇ ਵੀ ਲੱਗ ਜਾਂਦੀ, ਤੁਹਾਡੇ ਤੇ ਵੀ ਲੱਗ ਜਾਂਦੀ। ਹੁਣ ਕਿਉਂ ਨਹੀਂ ਲੱਗਦੀ? ਇਹ ਦੋਸ਼ ਲੱਗਦਾ ਨਾ ਕਿ ਸਿਮਰਨਜੀਤ ਮਾਨ ਜੇ ਖਾਲਿਸਤਾਨ ਜ਼ਿੰਦਾਬਾਦ ਕਹਿਣ, ਉਹਨਾਂ ਤੇ ਕਾਰਵਾਈ ਨਹੀਂ ਹੁੰਦੀ, ਪਿੱਛੋਂ ਮੁੰਡੇ ਚੁੱਕੇ ਜਾਂਦੇ ਆ, ਫਿਰ ਉਹਨਾਂ ਦਾ ਕੋਈ ਪਤਾ ਨਹੀਂ ਲੈਂਦਾ।
ਕਦੀ ਨਹੀਂ ਇਦਾਂ ਹੁੰਦਾ ਸੀ। ਮੈਂ ਲਗਾਤਾਰ ਐਸੇ ਆਈਡੀਓਲੋਜੀ ਤੇ ਤੁਹਾਡੀ ਗੱਲ ਰੱਖਣ ਦਾ ਫਰਕ ਹੁੰਦਾ।
ਜੀ।
ਹੁਣ ਜਿਵੇਂ ਮੈਂ ਕਿਸੇ ਨੂੰ ਕਵਾਂ ਹਾਂਜੀ ਪਿਤਾ ਜੀ ਤੇ ਕਿਸੇ ਨੂੰ ਕਵਾਂ ਬਾਪੂ, ਤੇ ਦੋਨਾਂ ਚੀਜ਼ਾਂ ਦੇ ਵਿੱਚ ਮਤਲਬ ਕਿ ਆਵਾਜ਼ ਤੇ ਇੱਕੋ ਹੀ ਧਿਰ ਨੂੰ ਮਾਰਨੀ।
ਹੂੰ ਜੀ ਜੀ।
ਉਹ ਮਤਲਬ ਕਿ ਉਹ ਕਈ ਵਾਰੀ ਉਹਨਾਂ ਨੂੰ ਲੱਗਦੇ ਸੀ ਕਿ ਉਹ ਯੰਗ ਲੀਡਰ ਹੈਗੇ ਆ ਤੇ ਆਉਣ ਵਾਲੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨੂੰ ਪ੍ਰਭਾਵਿਤ ਕਰ ਸਕਦੇ ਹੈਗੇ ਆ। ਕਈ ਕਈ ਫੈਕਟਰਸ ਹੈਗੇ ਸੀ। ਫਿਰ ਇਸ ਦੇ ਨਾਲ ਨਾਲ ਫੈਕਟਰ ਹੈਗੇ ਸੀ ਕਿ ਸਾਰਾ ਜਿਹੜਾ ਆਵਾਮ ਸੀ ਉਹਨਾਂ ਦੇ ਪਿੱਛੇ ਪੈ ਗਿਆ ਸੀ।
ਹੂੰ
ਸਾਰਾ ਆਵਾਮ, ਕੁਝ ਮੀਡੀਆ, ਰਾਜਾ ਵੜਿੰਗ, ਇਹਨਾਂ ਦੀ ਇਹਨਾਂ ਦੀ ਸਟੇਟਮੈਂਟਸ ਹੈਗੀਆਂ ਸੀ, ਬੀਬੀ ਹਰਸਿਮਰਤ ਕੌਰ ਬਾਦਲ ਜੀ ਦੀ ਸਟੇਟਮੈਂਟਸ ਹੈਗੀਆਂ ਸੀ ਉਹਨਾਂ ਦੇ ਖਿਲਾਫ। ਤੁਸੀਂ ਇਹ ਦੇਖੋ ਕਿ ਕਿਹੜੇ ਧਿਰਾਂ ਦੀ ਸਟੇਟਮੈਂਟਸ ਹੈਗੀ ਸੀ। ਸਾਡੀ ਸਟੇਟਮੈਂਟ ਤੇ ਉਹਨਾਂ ਦੇ ਖਿਲਾਫ ਹੀ ਨਹੀਂ ਸੀ।
ਜੀ।
ਅਸੀਂ ਤੇ ਅੱਜ ਤੱਕ ਉਹਨਾਂ ਦਾ ਪੱਖ ਪੂਰਦੇ ਰਹੇ ਸੀ। ਹਾਲਾਂਕਿ ਜਦੋਂ ਤੱਕ ਉਹ ਉੱਥੇ ਹੈਗੇ ਸੀ, ਜੇਲ੍ਹ ਦੇ ਵਿੱਚ ਹੈਗੇ ਸੀ, ਤਾਂ ਵੀ ਸਿਮਰਨਜੀਤ ਸਿੰਘ ਮਾਨ ਸਾਹਿਬ ਉੱਥੇ ਦਿੱਲੀ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਵੀ ਬੋਲਦੇ ਰਹੇ, ਦਿੱਲੀ ਦੇ ਵਿੱਚ ਬੋਲਦੇ ਰਹੇ ਉਹਨਾਂ ਦੇ ਖਿਲਾਫ ਕਿ ਐਨਐਸਏ ਲੱਗਦੀ ਰਹੀ ਹੈ ਸਾਰਾ ਕੁਝ।
ਹੂੰ
ਉਹਨਾਂ ਨੇ ਮਤਲਬ ਕਿ ਹਰ ਇੱਕ ਚੀਜ਼ ਬੋਲੀ ਹੈ।
ਜੀ। ਨਹੀਂ, ਮੇਰਾ ਸਵਾਲ ਇਹ ਹੈ ਕਿ ਮਾਨ ਸਾਹਿਬ ਦੇ ਅਗੇਂਸਟ ਜਿਹੜੇ ਲੋਕ ਬੋਲਦੇ ਆ ਕਿ ਮਾਨ ਸਾਹਿਬ ਨੇ ਲੀਡ ਤਾਂ ਕਰ ਦਿੰਦੇ ਆ ਮੂਵਮੈਂਟ, ਮਾਨ ਸਾਹਿਬ ਖੁਦ ਉੱਥੇ ਖਾਲਿਸਤਾਨ ਜ਼ਿੰਦਾਬਾਦ ਕਹਿ ਕੇ ਚਲੇ ਗਏ, ਮਾਨ ਸਾਹਿਬ ਤੇ ਐਕਸ਼ਨ ਹੋਏ ਨਾ ਹੋਏ, ਜਿਹੜੇ ਪਿੱਛੇ ਵਰਕਰ ਹੁੰਦੇ ਆ ਜਦੋਂ ਉਹ ਆਪਣੇ ਪੱਧਰ ਤੇ ਕਿਤੇ ਸਲੋਗਨ ਲਿਖ ਦਿੰਦੇ ਖਾਲਿਸਤਾਨ ਜ਼ਿੰਦਾਬਾਦ ਜਾਂ ਕੁਝ, ਤਾਂ ਉਹਨਾਂ ਦੀ ਬੈਕ ਕੋਈ ਨਹੀਂ ਕਰਦਾ, ਉਹਨਾਂ ਦੀ ਪੁੱਛ ਕੋਈ ਨਹੀਂ ਲੈਂਦਾ।
ਹੂੰ ਅਸੀਂ ਅਸੀਂ ਤੇ ਹਰ ਇੱਕ ਵਰਕਰ ਦੇ ਹੀ ਪਿੱਠ ਤੇ ਖੜੇ ਹਾਂ ਜੀ।
ਜੀ।
ਮੈਂ ਹੁਣ ਤੱਕ ਮੇਰੇ ਨਾਲ ਇੰਨੇ ਹਿੰਦੂ ਪਰਿਵਾਰਾਂ ਦੇ ਮੁੰਡੇ ਜੁੜੇ ਹੋਏ ਜਿਹੜੇ ਨਾਲ ਹੀ ਹੁੰਦੇ ਮੇਰੇ, ਉਹ ਗੱਲ ਅਸੀਂ ਅਸੀਂ ਆਪਣੀ ਗੱਲ ਰੱਖਦੇ ਹਾਂ, ਜਮਹੂਰੀਅਤ ਤਰੀਕੇ ਦੇ ਨਾਲ ਆਪਣੀ ਗੱਲ ਰੱਖਦੇ ਹਾਂ, ਵਧੀਆ ਢੰਗ ਦੇ ਨਾਲ ਗੱਲ ਰੱਖਦੇ ਹਾਂ।
ਹੂੰ
ਉਹਦੇ ਕਰਕੇ ਸਾਨੂੰ ਤੇ ਅੱਜ ਤੱਕ ਕੋਈ ਔਖਿਆਈ ਨਹੀਂ ਆਈ। ਹੋ ਸਕਦਾ ਕਿ ਕਿਸੇ ਨੂੰ ਕੋਈ ਔਖਿਆਈ ਆਈ ਹੋਵੇ, ਉਹਦੇ ਪਿਛਲੇ ਰੀਜ਼ਨ ਕੀ ਹੈਗੇ ਆ, ਉਹਦੀ ਬੈਕਫੁੱਟ ਤੇ ਕੀ ਚੱਲਦਾ ਪਿਆ, ਉਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ। ਪਰ ਮਤਲਬ ਕਿ ਮੈਨੂੰ ਕੋਈ ਔਖਿਆਈ ਨਹੀਂ ਆਈ। ਮੈਨੂੰ ਲੋਕ ਪਸੰਦ ਵੀ ਕਰਦੇ ਆ ਕਿਉਂਕਿ ਉਹਨਾਂ ਨੂੰ ਪਤਾ ਕਿ ਇਨਸਾਫ ਪਸੰਦ ਲੋਕਾਂ ਦੀ ਗੱਲ ਕਰਦਾ ਹੈਗਾ।
ਜੀ।
ਹਾਂ, ਤੇ ਮੇਰੇ ਮੇਰੇ ਨਾਲ ਹਿੰਦੂ ਪਰਿਵਾਰ ਵੀ ਜੁੜੇ, ਹਿੰਦੂ ਭਰਾ ਵੀ ਜੁੜੇ, ਉਹ ਸਾਰੇ ਗੱਲ ਕਰਦੇ, ਸਹੀ ਗੱਲ ਕਰਦੇ।
ਆਖਰੀ ਸਵਾਲ ਹੈ ਜੀ, ਨਵਨੀਤ ਗੋਪੀ ਜੀ ਦਾ ਮੈਨੀਫੈਸਟੋ ਕੀ ਹੈ ਲੁਧਿਆਣੇ ਪੱਛਮੀ ਦੇ ਲੋਕਾਂ ਵਾਸਤੇ, ਵਪਾਰੀ ਵਰਗ ਵਾਸਤੇ?
ਹਲਕੇ ਦਾ ਵਿਕਾਸ ਕਰਾਂਗੇ ਜੀ।
ਹੂੰ
ਠੀਕ ਹੈ ਜੀ। ਅੱਜ ਦਾ ਜ਼ਮਾਨਾ ਏ ਆਈ ਦਾ ਹੈਗਾ। ਏ ਆਈ ਇੰਸਟੀਚਿਊਟ ਇੱਥੇ ਵੱਡਾ ਖੁੱਲੇ ਕੋਈ, ਜਿਵੇਂ ਕੋਈ ਯੂਨੀਵਰਸਿਟੀਜ਼ ਇੱਥੇ, ਕਿਉਂਕਿ ਬਹੁਤ ਦੂਰ ਜਾਣਾ ਪੈਂਦਾ ਬੱਚਿਆਂ ਨੂੰ, ਸਿਟੀ ਇੰਸਟੀਚਿਊਟ ਹੈਗਾ ਤੇ ਇੱਥੇ ਇੱਥੇ ਵੱਡਾ ਇੰਸਟੀਚਿਊਟ ਖੁੱਲੇ। ਸਭ ਤੋਂ ਜ਼ਰੂਰੀ ਹੈਗਾ ਕਿ ਇੱਕ ਪਾਣੀ, ਸਾਫ਼ ਪਾਣੀ ਦਾ ਮੁੱਦਾ ਜਿਹੜਾ ਕਿ ਇੱਥੇ ਪਾਣੀ ਬਹੁਤ ਗੰਦਲਾ ਆਉਂਦਾ, ਜਿਹਦੇ ਕਰਕੇ ਲੋਕੀ ਕੈਂਸਰ ਵਰਗੀ ਬਿਮਾਰੀਆਂ ਨਾਲ ਪੀੜਿਤ ਹੈਗੇ ਆ।
ਜੀ।
ਉਹ ਸਾਫ਼ ਪਾਣੀ ਦਾ ਮੁੱਦਾ ਮੈਂ ਬੜੇ ਲੰਬੇ ਸਮੇਂ ਤੋਂ ਚੱਕਦਾ ਆ ਰਿਹਾ ਹਾਂ।
ਹੂੰ
ਮੈਂ ਲੁਧਿਆਣਾ ਕਮਿਸ਼ਨਰ ਨੂੰ ਤੇ ਮੇਅਰ ਸਾਹਿਬ ਨੂੰ ਬੇਨਤੀ ਕਰਦਾ, ਪਰ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ।
ਬੁੱਢੇ ਨਾਲੇ ਦੇ ਮਸਲੇ ਦੇ ਵਿੱਚ ਲੱਖਾ ਸਿਧਾਣਾ ਹੋਰ ਬਹੁਤ ਸਮਾਜ ਸੇਵੀ ਐਕਟਿਵ ਹੋਏ, ਤਾਂ ਉਦੋਂ ਤੁਸੀਂ ਉਸ ਚੀਜ਼ ਨੂੰ ਲੈ ਕੇ ਪਾਰਟੀ ਅੱਗੇ ਹੋਰ ਪੁਰਜ਼ੋਰ ਕੋਸ਼ਿਸ਼ ਕਰੇਗੀ?
ਹੂੰ। ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਅਸੀਂ ਕੀਤੀ ਹੈ ਜੀ, ਤੇ ਉਹਨਾਂ ਦੇ ਨਾਲ ਮੀਟਿੰਗਸ ਵੀ ਕੀਤੀਆਂ ਹੋਈਆਂ, ਯੂਨੀਵਰਸਿਟੀਜ਼ ਦੇ ਵਿੱਚ ਵੀ ਮੀਟਿੰਗਸ ਹੈਗੀਆਂ ਸੀ, ਸਾਰੀ ਮੀਟਿੰਗਸ ਅਟੈਂਡ ਕੀਤੀਆਂ ਹੋਈਆਂ ਕਾਲੇ ਪਾਣੀ ਮੋਰਚੇ ਦੀਆਂ।
ਹੂੰ
ਤੇ ਤੁਸੀਂ ਦੇਖੋ, ਇਹਨਾਂ ਦਾ ਜਿਹੜਾ ਆਪ ਐਮਐਲਏ ਸੀ, ਜਿਹੜੇ ਸਵਰਗ ਸੁਧਾਰ ਚੁੱਕੇ ਗੋਗੀ ਜੀ, ਉਹਨਾਂ ਨੇ ਵੀ ਤੇ ਆਪਣਾ ਨੀਂਹ ਪੱਥਰ ਤੋੜਿਆ ਹੀ ਸੀ ਉੱਥੇ, ਉਹਨਾਂ ਨੇ ਤੋੜਿਆ ਸੀ।
ਜੀ। ਹੂੰ
ਉਹ ਕਹਿੰਦੇ ਪਾਰਟੀ ਸੁਣਦੀ ਨਹੀਂ ਪਈ, ਉਹਨਾਂ ਦੀ ਜ਼ਮੀਰ ਜਾਗਦੀ ਸੀ ਤੇ ਪਰ ਇਹਨਾਂ ਲੋਕਾਂ ਦੀ ਜ਼ਮੀਨ ਨਹੀਂ ਜਾਗਦੀ ਪਈ ਹੈ ਤੇ ਬਸ ਲੱਗੇ ਹੋਏ।
ਹੂੰ
ਹੁਣ ਜਦੋਂ ਇੱਕ ਬੰਦੇ ਨੂੰ ਮੈਂਬਰ ਰਾਜ ਸਭਾ ਬਣਾਤਾ ਤੇ ਉਹ ਆਪਣਾ ਕਾਰਜਕਾਲ ਪੂਰਾ ਕਰਨ, ਆਪਣੇ ਸਮਾਂ ਦਿੱਤਾ ਹੰਢਾਣ, ਉਹ ਕਿਹੜੇ ਚੱਕਰਾਂ 'ਚ ਪੈ ਗਏ ਕਿ ਆਪਣੀ ਸੀਟ ਦਿੱਲੀ ਵਾਲਿਆਂ ਦੇ ਹੱਥ 'ਚ ਫੜਾਣ ਕਰਕੇ ਉਹ ਕਿਹੜੇ ਚੱਕਰਾਂ 'ਚ ਪੈ ਗਏ?
ਤੁਹਾਨੂੰ ਲੱਗਦਾ ਤਾਂ ਹੋ ਰਿਹਾ?
ਬਿਲਕੁਲ ਬਿਲਕੁਲ ਜੀ, ਇਹਨੂੰ ਪ੍ਰਮੋਸ਼ਨ ਕਵਾਂਗੇ ਕਿ ਆਪਾਂ ਡਿਮੋਸ਼ਨ ਕਵਾਂਗੇ? ਇੱਕ ਮੈਂਬਰ ਰਾਜ ਸਭਾ ਆ ਗਏ ਤੇ ਉਹ ਐਮਐਲਏ ਲੜਦੇ ਪਏ ਆ, ਉਹ ਕਾਹਦੇ ਵਾਸਤੇ ਲੜਦੇ ਪਏ?
ਜੀ।
ਕਿ ਇੱਕ ਸੀਟ ਖਾਲੀ ਕਰਕੇ ਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਕੋਈ ਇੱਥੇ ਪੰਜਾਬ ਦੇ ਵਿੱਚ ਰਾਜ ਕਰ ਸਕੇ। ਸੋ ਇਹ ਚਾਹੀਦਾ ਨਹੀਂਗਾ। ਉਹਨਾਂ ਨੇ ਸਹੁੰ ਚੁੱਕੀ ਹੁੰਦੀ ਉਸ ਅਹੁਦੇ ਦੀ ਜਦੋਂ ਕੋਈ ਇਲੈਕਸ਼ਨ ਲੜਦਾ ਤੇ ਜਾਂ ਉਸ ਤੋਂ ਬਾਅਦ ਜਦੋਂ ਉਹਨੂੰ ਕੋਈ ਅਹੁਦਾ ਮਿਲਦਾ ਹੈਗਾ, ਜਦੋਂ ਉੱਤੇ ਨਵਾਜਿਆ ਜਾਂਦਾ ਤੇ ਉਹਦੀ ਸਹੁੰ ਚੁੱਕਦਾ ਕਿ ਮੈਂ ਉਸ ਅਹੁਦੇ ਦੀ ਗਰਿਮਾ ਨੂੰ ਬਣਾ ਕੇ ਰੱਖਾਂਗਾ ਤੇ ਮੈਂ ਉਸ ਅਹੁਦੇ ਦੀ ਗਰਿਮਾ ਕਰਕੇ ਇਹਨਾਂ ਨੂੰ ਅਹੁਦਾ ਨਹੀਂ ਛੱਡਣਾ ਚਾਹੀਦਾ ਸੀ।
ਹੂੰ ਜੀ। ਹੂੰ
ਇਹ ਆਪਣੇ ਉਸ ਅਹੁਦੇ ਤੇ ਕਾਇਮ ਰਹਿੰਦੇ, ਇਹ ਤੇ ਕਿਉਂ ਇੱਥੇ ਲੜਨ ਤੁਰ ਪਏ?
ਜੀ।
ਇੱਥੇ ਉਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ ਟਿਕਟ ਲੈਣ ਦਿੰਦੇ, ਉਹਨਾਂ ਦਾ ਹੱਕ, ਹਰ ਵੇਲੇ ਲੋਕਾਂ ਦਾ ਹੱਕ ਮਾਰਨਾ ਠੀਕ ਨਹੀਂ ਹੁੰਦਾ।
ਜੀ। ਜਿਹੜੇ ਦਰਸ਼ਕ ਦੇਖ ਰਹੇ ਨੇ, ਕੋਈ ਸੁਨੇਹਾ ਤੁਸੀਂ ਉਹਨਾਂ ਨੂੰ ਦੇਣਾ ਚਾਹੋ?
ਮੇਰੇ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਸਾਰੇ ਦਰਸ਼ਕਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਕਿਰਪਾ ਕਰਕੇ ਤੁਸੀਂ ਬਸ ਲੋਕਾਂ ਨੂੰ ਇਹੀ ਕਹੋ ਕਿ ਆਪਣੀ ਮੱਤ ਦਾ ਦਾਨ ਸੋਚ ਸਮਝ ਕੇ ਕਰਨ, ਕਿਉਂਕਿ ਤੁਹਾਡੀ ਮੱਤ ਦਾ ਦਾਨ ਬਹੁਤ ਕੀਮਤੀ ਗੱਲ। ਲੋਕੀ ਆਪਣੇ ਘਰੋਂ ਆਟੇ ਦੀ ਕੌਲੀ ਵੀ ਕਿਸੇ ਨੂੰ ਦੇਣੀ ਹੋਵੇ, ਕਿਸੇ ਨੂੰ ਖੰਡ ਵੀ ਦੇਣੀ ਹੋਵੇ ਤੇ ਸੋਚ ਸਮਝ ਕੇ ਦਿੰਦੇ ਆ, ਤੇ ਤੁਸੀਂ ਆਪਣੀ ਮੱਤ ਦਾ ਦਾਨ ਸੋਚ ਸਮਝ ਕੇ ਦਿਓ।
ਜੀ। ਜੀ।
ਧੰਨਵਾਦ।
ਤਾਂ ਇਹ ਸੀ ਨਵਨੀਤ ਕੁਮਾਰ ਗੋਪੀ। ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਇਸ ਵਿਚਾਰ ਚਰਚਾ ਬਾਬਤ ਆਪਣੇ ਕਮੈਂਟਸ ਰੱਖ ਸਕਦੇ ਹੋ। ਚੋਣਾਂ ਦੇ ਦਿਨ ਨੇੜੇ ਨੇੜੇ ਆਉਂਦੇ ਜਾ ਰਹੇ ਨੇ, ਸਰਗਰਮੀਆਂ ਵੀ ਹੋਰ ਤੇਜ਼ ਹੋਣਗੀਆਂ, ਅਗਾਹਾਂ ਵੀ ਹਰ ਸਰਗਰਮੀ ਤੁਹਾਡੇ ਤਾਈਂ ਲੈ ਕੇ ਹਾਜ਼ਰ ਹੋਵਾਂਗੇ। ਬਾਈ ਜੀ, ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ ਤੇ ਅੱਗੇ ਵੀ ਤੁਹਾਡੇ ਤਾਈਂ ਪਹੁੰਚ ਕਰਾਂਗੇ, ਜੋ ਤੁਹਾਡੇ ਵਿਚਾਰ ਹੋਏ, ਜੋ ਮੁੱਦੇ ਹੋਏ, ਉਹ ਲੋਕਾਂ ਤੱਕ ਲੈ ਕੇ ਆਵਾਂਗੇ।
thank you ਜੀ, thank you, thank you so much.
ਧੰਨਵਾਦ ਜੀ। Thank you, thank you so much.
ਸਤਿ ਸ਼੍ਰੀ ਅਕਾਲ।
Cut.